ਹਾਂਜੀ ਰਾਜੇ, ਸਵਾਗਤ ਹੈ ਤੁਹਾਡਾ Master Classes Punjab ਪਲੇਟਫਾਰਮ ਤੇ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ ਤੇ ਆਪਣੀ ਤਿਆਰੀ ਨੂੰ ਵਧੀਆ ਢੰਗ ਨਾਲ ਕਰ ਰਹੇ ਹੋਵੋਗੇ। ਤਾਂ ਰਾਜੇ, ਜਿਵੇਂ ਤੁਹਾਨੂੰ ਪਤਾ ਹੀ ਆ, ਆਪਾਂ ਇੱਥੇ ਦੋ ਸਬਜੈਕਟ ਆ ਜਿਹੜੇ ਉਹ ਕਵਰ ਕਰ ਰਹੇ ਹਾਂ, ਹਿਸਟਰੀ ਤੇ ਪੋਲਿਟੀ। ਅੱਜ ਆਪਣੀ ਹਿਸਟਰੀ ਦੀ ਕਲਾਸ ਆ, ਪੋਲਿਟੀ ਦੀ ਕਲਾਸ ਆ ਰਾਜੇ, ਜਿਹਦੇ ਵਿੱਚ ਆਪਾਂ ਕੱਲ੍ਹ ਪ੍ਰਾਈਮ ਮਿਨਿਸਟਰ ਆ ਜਿਹੜਾ ਉਹ ਕੀਤਾ ਸੀਗਾ। ਅੱਜ ਆਪਾਂ ਉਹਦੇ ਪਾਵਰਸ ਤੇ ਉਹਦੀ ਮੰਤਰੀ ਪਰਿਸ਼ਦ ਆ ਜਿਹੜੀ, ਉਹਦੇ ਬਾਰੇ ਪੜਾਂਗੇ। ਇੱਕ ਵਾਰੀ ਮੈਨੂੰ ਦੱਸ ਦਿਓ ਵੀ ਮੇਰੀ ਆਵਾਜ਼ ਆ ਜਿਹੜੀ ਉਹ ਤੁਹਾਡੇ ਤੱਕ ਸਹੀ ਪਹੁੰਚ ਰਹੀ ਹੈ, ਤਾਂ ਆਪਾਂ ਕਲਾਸ ਸ਼ੁਰੂ ਕਰਦੇ ਹਾਂ। ਵੀਰ ਸਮਰ, ਨੋ। ਹਾਂਜੀ ਰਾਜੇ, ਕਲਾਸ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਰਾਜੇ ਨਵੇਂ ਸਟੂਡੈਂਟ ਆ ਉਹਨਾਂ ਨੂੰ ਦੱਸਦਾ, ਜਿਹੜੇ ਪੁਰਾਣੇ ਆ ਉਹਨਾਂ ਨੂੰ ਤਾਂ ਪਤਾ ਕਿ ਆਪਾਂ ਇੱਥੇ ਦੋ ਸਬਜੈਕਟ ਕਵਰ ਕਰ ਰਹੇ ਹਾਂ। ਨਵੇਂ ਸਟੂਡੈਂਟਸ ਨੂੰ ਦੱਸਦਾ ਵੀ ਆਪਾਂ ਹਿਸਟਰੀ ਤੇ ਪੋਲਿਟੀ ਦੇ ਜਿਹੜੇ ਫ੍ਰੀ ਕਲਾਸਿਸ ਆ ਉਹ ਪ੍ਰੋਵਾਈਡ ਕਰ ਰਹੇ ਹਾਂ, ਜਿਹਦੇ ਵਿੱਚੋਂ ਹਿਸਟਰੀ ਨਾਲ ਸੰਬੰਧਿਤ ਆਪਾਂ 3 ਦਿਨ ਕਲਾਸ ਕਰਦੇ ਹਾਂ, ਸੋਮਵਾਰ, ਮੰਗਲਵਾਰ ਤੇ ਬੁੱਧਵਾਰ। ਵੀਰਵਾਰ, ਸ਼ੁੱਕਰਵਾਰ ਤੇ ਸ਼ਨੀਵਾਰ ਜਿਹੜੀ ਆਪਾਂ ਪੋਲਿਟੀ ਦੀ ਕਲਾਸ ਕਰਦੇ ਹਾਂ। ਜਿਹੜੀ ਕਲਾਸ ਆਪਾਂ ਥਿਊਰੀ 'ਚ ਕਵਰ ਕਰਦੇ ਹਾਂ ਰਾਜੇ, ਉਸੇ ਦੇ MCQ ਲੈ ਕੇ ਆਉਣੇ ਆ। MCQ ਵਾਲੀ ਕਲਾਸ ਜਿਹੜੀ ਉਹ 1:20 ਤੇ ਹੁੰਦੀ ਆ ਤੇ ਜਿਹੜੀ ਥਿਊਰੀ ਵਾਲੀ ਕਲਾਸ ਆ ਉਹ 4:20 ਤੇ ਹੁੰਦੀ ਆ। ਤੇ ਰਾਜੇ, ਥਿਊਰੀ ਵਾਲੀ ਕਲਾਸ ਦੇ ਵਿੱਚ ਆਪਾਂ ਜਿਹੜਾ ਪੋਲਿਟੀ ਦਾ ਕਵਰ ਕਰ ਰਹੇ ਹਾਂ, ਉਹਦੇ ਵਿੱਚੋਂ ਆਪਾਂ ਪ੍ਰਧਾਨ ਮੰਤਰੀ ਵਾਲੇ ਟੌਪਿਕ ਤੇ ਆ। ਤਾਂ ਜਿਹੜੇ ਬੱਚੇ ਨਵੇਂ ਆ ਰਾਜੇ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਜੋ ਫ੍ਰੀ ਦੇ ਵਿੱਚ ਤੁਸੀਂ ਬਿਲਕੁਲ ਜਿਹੜਾ ਫ੍ਰੀ ਦੇ ਵਿੱਚ ਆਪਣੀ ਤਿਆਰੀ ਨੂੰ ਵਧੀਆ ਢੰਗ ਨਾਲ ਕਰ ਸਕੋ। ਜਿਹੜੇ ਬੱਚੇ ਆਨਲਾਈਨ ਆ ਉਹ ਕਲਾਸ ਨੂੰ ਲਾਈਕ ਕਰ ਦਿਓ, ਲਿੰਕ ਨੂੰ ਅੱਗੇ ਸ਼ੇਅਰ ਕਰ ਦਿਓ ਤਾਂ ਜੋ ਹੋਰ ਸਟੂਡੈਂਟਸ ਆ ਜਿਹੜੇ ਉਹਨਾਂ ਤੱਕ ਵੀ ਲਿੰਕ ਪਹੁੰਚ ਸਕੇ। ਤੇ ਜਿਹੜੇ ਬਾਅਦ 'ਚ ਕਲਾਸ ਦੇਖਦੇ ਰਾਜੇ, ਉਹ ਵੀ ਕਲਾਸ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਆਪਣੇ ਫਰੈਂਡ ਸਰਕਲ ਦੇ ਵਿੱਚ। ਤੇ ਰਾਜੇ, ਜਿਵੇਂ ਆਪਾਂ ਵੇਖਿਆ ਸੀ ਕਿ ਜਿਹੜਾ ਪ੍ਰਧਾਨ ਮੰਤਰੀ ਉਹ ਸਰਕਾਰ ਦਾ ਮੁਖੀ ਹੁੰਦਾ। ਦੋ ਕਲਾਸਿਸ ਹੋ ਚੁੱਕੀ ਹੈ ਆਪਣੇ ਪ੍ਰਧਾਨ ਮੰਤਰੀ ਤੇ ਰਾਜੇ। ਇੱਕ ਕਲਾਸ ਦੇ ਵਿੱਚ ਆਪਾਂ ਜਿੰਨੇ ਵੀ ਹੁਣ ਤੱਕ ਭਾਰਤ ਦੇ ਪ੍ਰਾਈਮ ਮਿਨਿਸਟਰ ਹੋਏ ਆ, ਉਹਨਾਂ ਸਾਰੇ ਬਾਰੇ ਪੜ੍ਹ ਚੁੱਕੇ ਆ। ਜਿਹੜੇ ਵੀ ਉਹਦੇ ਨਾਲ ਫੈਕਟ ਰਿਲੇਟਡ ਆ, ਜਿਨ੍ਹਾਂ ਚੋਂ ਕੁਐਸਚਨ ਬਣਦੇ ਆ, ਉੱਥੋਂ ਆਪਾਂ ਕਵਰ ਕਰ ਚੁੱਕੇ ਆ। ਫਿਰ ਰਾਜੇ ਪ੍ਰਧਾਨ ਮੰਤਰੀ ਦੇ ਬਾਰੇ ਆਪਾਂ ਵੇਖਿਆ ਕਿ ਉਹ ਜਿਹੜਾ ਹੈਗਾ ਅਸਲੀ ਕਾਰਜਪਾਲਿਕਾ ਹੁੰਦੀ ਆ। ਫਿਰ ਉਹਦੀ ਨਿਯੁਕਤੀ ਬਾਰੇ ਦੇਖਿਆ ਰਾਜੇ, ਉਹਨੂੰ ਸਹੁੰ ਚੁਕਾਉਣ ਬਾਰੇ, ਉਹਦੀ ਜਿਹੜੀ ਸੈਲਰੀ ਉਹਦੇ ਬਾਰੇ, ਉਹਦੇ ਨਾਲ ਸੰਬੰਧਿਤ ਜਿਹੜੀਆਂ ਯੋਗਤਾਵਾਂ ਉਹਦੇ ਬਾਰੇ ਆਪਾਂ ਸਾਰਾ ਕੁਝ ਜਿਹੜਾ ਡਿਸਕਸ ਕਰ ਚੁੱਕੇ ਹਾਂ। ਤਾਂ ਅੱਜ ਵਾਲੀ ਕਲਾਸ ਦੇ ਵਿੱਚ ਰਾਜੇ ਆਪਾਂ ਪ੍ਰਧਾਨ ਮੰਤਰੀ ਦੀਆਂ ਸ਼ਕਤੀਆਂ ਤੇ ਉਹਦੀ ਜਿਹੜੀ ਮੰਤਰੀ ਪਰਿਸ਼ਦ ਆ, ਸੰਘੀ ਜਿਹੜੀ ਹੈਗੀ ਆਪਣੀ ਮੰਤਰੀ ਪਰਿਸ਼ਦ ਹੁੰਦੀ ਆ, ਯੂਨੀਅਨ ਕੌਂਸਲ ਆਫ ਮਿਨਿਸਟਰ ਆ ਜਿਹੜੀ ਪ੍ਰਧਾਨ ਮੰਤਰੀ ਦੀ ਮੰਤਰੀ ਪਰਿਸ਼ਦ ਆ, ਉਹਦੇ ਬਾਰੇ ਦੋ ਟੌਪਿਕ ਆ ਜਿਹੜੇ ਉਹਨਾਂ ਨੂੰ ਕਵਰ ਕਰਾਂਗੇ। ਰਾਜੇ, ਕਲਾਸ ਬਹੁਤ ਵਧੀਆ ਤਰੀਕੇ ਨਾਲ ਤਿਆਰ ਕੀਤੀ ਆ, ਸਾਰੇ ਜਾਣੇ ਜਿਹੜੇ ਕਲਾਸ ਨੂੰ ਪੂਰਾ ਵਾਚ ਕਰਿਓ।
ਤੇ ਉਸ ਤੋਂ ਬਾਅਦ ਆਪਣੀ ਫੀਡਬੈਕ ਵੀ ਜ਼ਰੂਰ ਦਿਓ। ਤੇ ਸ਼ੁਰੂ ਕਰਦੇ ਹਾਂ ਰਾਜੇ, ਪ੍ਰਧਾਨ ਮੰਤਰੀ ਦੀਆਂ ਸ਼ਕਤੀਆਂ। ਪ੍ਰਧਾਨ ਮੰਤਰੀ ਦੀਆਂ ਰਾਜੇ ਜਿਹੜੀਆਂ ਸ਼ਕਤੀਆਂ, ਉਹਨਾਂ ਨੂੰ ਆਪਾਂ ਹੈਗਾ ਅਲੱਗ-ਅਲੱਗ ਪਾਰਟਸ ਦੇ ਵਿੱਚ ਵੰਡ ਕੇ ਦੇਖਦੇ ਹਾਂ। ਜਿਵੇਂ ਮੰਤਰੀ ਪਰਿਸ਼ਦ ਦੇ ਸੰਬੰਧ ਦੇ ਵਿੱਚ ਜਿਹੜੀਆਂ ਉਹਦੀਆਂ ਸ਼ਕਤੀਆਂ, ਫਿਰ ਸੰਸਦ ਦੇ ਸੰਬੰਧ ਦੇ ਵਿੱਚ ਉਹਦੀਆਂ ਸ਼ਕਤੀਆਂ ਰਾਜੇ, ਫਿਰ ਰਾਸ਼ਟਰਪਤੀ ਦੇ ਸੰਬੰਧ ਵਿੱਚ ਜਾਂ ਕੁਝ ਹੋਰ ਸ਼ਕਤੀਆਂ। ਇਹਨਾਂ ਪਾਰਟਸ ਦੇ ਅੰਡਰ ਆਪਾਂ ਵੇਖਦੇ ਹਾਂ ਉਹਨਾਂ ਦੀਆਂ ਸ਼ਕਤੀਆਂ ਨੂੰ। ਤਾਂ ਪਹਿਲਾਂ ਮੰਤਰੀ ਪਰਿਸ਼ਦ ਦੇ ਸੰਬੰਧ ਵਿੱਚ ਵੇਖਦੇ ਹਾਂ ਆਪਾਂ ਉਹਦੀਆਂ ਸ਼ਕਤੀਆਂ। ਮੰਤਰੀ ਪਰਿਸ਼ਦ ਦੇ ਸੰਬੰਧ ਵਿੱਚ ਰਾਜੇ ਪ੍ਰਧਾਨ ਮੰਤਰੀ ਹੈ ਜਿਹੜਾ, ਜਿਵੇਂ ਆਰਟੀਕਲ 74 ਦੇ ਵਿੱਚ ਕਿਹਾ ਗਿਆ ਕਿ ਰਾਸ਼ਟਰਪਤੀ ਦੀ ਸਲਾਹ ਦੇ ਲਈ ਇੱਕ ਮੰਤਰੀ ਪਰਿਸ਼ਦ ਹੋਵੇਗੀ, ਜਿਸ ਦਾ ਹੈੱਡ ਆ ਜਿਹੜਾ ਉਹ PM ਹੋਵੇਗਾ, ਪ੍ਰਧਾਨ ਮੰਤਰੀ ਜਾਂ ਪ੍ਰਾਈਮ ਮਿਨਿਸਟਰ ਜਿਹੜਾ ਉਹ ਹੋਵੇਗਾ। ਤਾਂ ਮੰਤਰੀ ਪਰਿਸ਼ਦ ਦਾ ਸਭ ਤੋਂ ਪਹਿਲਾਂ ਤਾਂ ਉਹ ਹੈੱਡ ਦੇ ਤੌਰ ਤੇ ਕੰਮ ਕਰਦਾ ਹੈਗਾ। ਫਿਰ ਮੰਤਰੀ ਪਰਿਸ਼ਦ ਦੇ ਜਿਹੜੇ ਮੰਤਰੀ ਆ ਰਾਜੇ, ਉਹਨਾਂ ਦੀ ਨਿਯੁਕਤੀ ਕਰਦਾ, ਨਿਯੁਕਤੀ ਲਈ ਸਿਫਾਰਿਸ਼ ਕਰਦਾ। ਨਿਯੁਕਤੀ ਹੈ ਜਿਹੜੀ ਉਹ ਰਾਸ਼ਟਰਪਤੀ ਦੁਆਰਾ ਕੀਤੀ ਜਾਂਦੀ ਆ, ਪਰ ਸਿਫਾਰਿਸ਼ ਹੈ ਜਿਹੜੀ ਉਹ ਪ੍ਰਧਾਨ ਮੰਤਰੀ ਦੀ ਸਿਫਾਰਿਸ਼ ਤੇ ਕਰਦਾ ਹੈਗਾ, ਆਪਣੀ ਮਰਜ਼ੀ ਦੇ ਨਾਲ ਨਹੀਂ ਕਰਦਾ। ਜਿਨ੍ਹਾਂ ਦੇ ਨਾਂ ਰਿਕਮੈਂਡ ਕਰਦਾ ਹੈਗਾ ਪ੍ਰਧਾਨ ਮੰਤਰੀ, ਉਹਨਾਂ ਹੀ ਮੰਤਰੀਆਂ ਨੂੰ ਜਿਹੜਾ ਮੰਤਰੀ ਪਰਿਸ਼ਦ ਦੇ ਵਿੱਚ ਮੈਂਬਰ ਬਣਾਇਆ ਜਾਂਦਾ, ਠੀਕ ਆ। ਫਿਰ ਉਸ ਤੋਂ ਬਾਅਦ ਰਾਜੇ ਰੁਤਬਿਆਂ ਦੀ ਵੰਡ। ਫਿਰ ਜਿਹੜੇ ਹੈਗੇ ਉਹਨਾਂ ਦੇ ਵਿੱਚ ਰੁਤਬਿਆਂ ਦੀ ਵੰਡ ਕੀਤੀ ਜਾਂਦੀ ਹੈ। ਜਿਵੇਂ ਰੁਤਬਾ ਹੁੰਦਾ ਰਾਜੇ ਕਿਹਨੂੰ ਕਿਹੜੇ, ਜਿਵੇਂ ਮੰਤਰੀ ਪਰਿਸ਼ਦ ਦੇ ਵਿੱਚ ਜਿਹੜੇ ਹੈਗੇ ਆਗੇ ਉਹ ਚਾਰ ਪੰਜ ਪ੍ਰਕਾਰ ਦੇ ਪ੍ਰਧਾਨ ਮੰਤਰੀ ਹੁੰਦੇ ਆ ਨਾ, ਚਾਰ ਪ੍ਰਕਾਰ ਦੇ। ਜਿਵੇਂ ਪ੍ਰਧਾਨ ਮੰਤਰੀ ਤਾਂ ਮੇਨ ਹੁੰਦਾ, ਉਸ ਤੋਂ ਬਿਨਾਂ ਕੈਬਨਿਟ ਮੰਤਰੀ ਹੁੰਦੇ ਆ, ਫਿਰ ਜਿਹੜੇ ਰਾਜ ਮੰਤਰੀ ਹੁੰਦੇ ਆ, ਇੰਡੀਪੈਂਡੈਂਟ ਚਾਰਜ ਹੁੰਦਾ ਜਿਨ੍ਹਾਂ ਕੋਲੇ ਰਾਜੇ, ਯਾਨੀ ਕਿ ਸੁਤੰਤਰ ਹੁੰਦੇ ਆ। ਫਿਰ ਇੱਕ ਰਾਜ ਮੰਤਰੀ ਜਿਹੜੇ ਸਹਾਇਕ ਹੁੰਦੇ ਆ, ਫਿਰ ਉਸ ਤੋਂ ਬਾਅਦ ਡਿਪਟੀ ਉਪ ਮੰਤਰੀ ਹੁੰਦੇ ਆ ਰਾਜੇ। ਤਾਂ ਉਸੇ ਤਰ੍ਹਾਂ ਵੀ ਯਾਨੀ ਕਿ ਉਹਨਾਂ ਰੁਤਬਿਆਂ ਦੀ ਵੰਡ ਕਰਦਾ ਹੈਗਾ ਇਹ ਪ੍ਰਧਾਨ ਮੰਤਰੀ, ਵੀ ਕਿਹਨੂੰ ਜਿਹੜਾ ਹੈਗਾ ਉਹ ਕੈਬਨਿਟ ਮੰਤਰੀ ਬਣਾਊਗਾ, ਕਿਹਨੂੰ ਜਿਹੜਾ ਹੈਗਾ ਉਹ ਰਾਜ ਮੰਤਰੀ, ਜਿਹੜਾ ਇੰਡੀਪੈਂਡੈਂਟ ਰਾਜ ਮੰਤਰੀ ਹੁੰਦਾ ਉਹ ਬਣਾਊਗਾ, ਜਿਹੜਾ ਸੁਤੰਤਰ ਹੁੰਦਾ ਗਾ ਉਹ ਵਾਲਾ, ਤੇ ਕਿਹਨੂੰ ਜਿਹੜਾ ਹੈਗਾ ਰਾਜੇ ਉਹ ਰਾਜ ਮੰਤਰੀ ਸਹਾਇਕ ਵਾਲਾ ਬਣਾਊਗਾ, ਤੇ ਕਿਹਨੂੰ ਜਿਹੜਾ ਹੈਗਾ ਉਹ ਉਪ ਮੰਤਰੀ ਜਾਂ ਡਿਪਟੀ ਮਿਨਿਸਟਰ ਬਣਾਊਗਾ, ਠੀਕ ਆ। ਇਹ ਰੁਤਬਿਆਂ ਦੀ ਵੰਡ ਕਰਨ ਦਾ ਕੰਮ ਆ ਜਿਹੜਾ ਉਹ ਪ੍ਰਧਾਨ ਮੰਤਰੀ ਦਾ ਹੁੰਦਾ। ਜਿਵੇਂ ਰਾਜੇ ਕੈਬਨਿਟ ਮੰਤਰੀ, ਕੈਬਨਿਟ ਦੇ ਵਿੱਚ ਕੀ ਹੁੰਦਾ ਰਾਜੇ, ਇਹ ਮੰਤਰੀ ਮੰਡਲ ਤੋਂ ਥੋੜ੍ਹੀ ਜਿਹੀ ਛੋਟੀ ਹੁੰਦੀ ਹੈਗੀ ਆ। ਉਸ ਤੋਂ ਬਾਅਦ ਰਾਜ ਮੰਤਰੀ ਹੁੰਦੇ ਆ ਜਿਹੜੇ ਕੈਬਨਿਟ ਕਿਸੇ ਦੇ ਅਧੀਨ ਨਹੀਂ ਹੁੰਦੇਗੇ, ਜਿਹੜੇ ਇੰਡੀਪੈਂਡੈਂਟ ਵਾਲੇ ਹੁੰਦੇ ਰਾਜੇ, ਉਹ ਸਿੱਧਾ ਉਹਨਾਂ ਦਾ ਕੰਮ ਜਿਹੜਾ ਉਹ ਪ੍ਰਧਾਨ ਮੰਤਰੀ ਨੂੰ ਆਪਣੀ ਰਿਪੋਰਟ ਸੌਂਪਣਾ ਹੁੰਦਾ। ਫਿਰ ਰਾਜ ਮੰਤਰੀ ਹੁੰਦੇ ਆ ਜਿਹੜੇ ਰਾਜੇ, ਉਹ ਕੈਬਨਿਟ ਮੰਤਰੀ ਦੇ ਅਧੀਨ ਹੁੰਦੇ ਹੈਗੇ, ਤੇ ਜਿਹੜੇ ਡਿਪਟੀ ਮੰਤਰੀ ਹੁੰਦੇ ਅੱਗੇ ਰਾਜੇ, ਉਹ ਰਾਜ ਮੰਤਰੀ ਪਲੱਸ ਕੈਬਨਿਟ ਮੰਤਰੀ ਦੋਨਾਂ ਦੀ ਜਿਹੜੀ ਸਹਾਇਤਾ ਦੇ ਵਜੋਂ, ਸਹਾਇਕ ਦੇ ਵਜੋਂ ਕੰਮ ਕਰਦੇ ਹੁੰਦੇ ਆ। ਇਹਨਾਂ ਨੂੰ ਆਪਾਂ ਅੱਗੇ ਡਿਟੇਲ ਦੇ ਵਿੱਚ ਪੜਾਂਗੇ ਜਦੋਂ ਆਪਾਂ ਮੰਤਰੀ ਪਰਿਸ਼ਦ ਬਾਰੇ ਪੜਾਂਗੇ। ਵੈਸੇ ਮੈਂ ਤੁਹਾਨੂੰ ਦੱਸ ਰਹੀ ਹਾਂ ਵੀ ਇਹਨਾਂ ਰੁਤਬਿਆਂ ਦੀ ਵੰਡ ਹੁੰਦੀ ਹੈ। ਮਹਿਕਮੇ ਅਲੱਗ ਚੀਜ਼ ਹੁੰਦੀ ਹੈ ਰਾਜੇ, ਰੁਤਬੇ ਅਲੱਗ ਹੁੰਦੀ ਹੈ, ਠੀਕ ਹੈ। ਰੁਤਬੇ ਇਸ ਤਰ੍ਹਾਂ ਹੁੰਦੇ ਆ। ਫਿਰ ਵਿਭਾਗਾਂ ਜਾਂ ਮਹਿਕਮਿਆਂ ਦੀ ਵੰਡ ਕਰਦਾ ਰਾਜੇ। ਉਸ ਤੋਂ ਬਾਅਦ ਉਹਨਾਂ ਦੇ ਵਿੱਚ ਜਿਹੜੇ ਮਹਿਕਮੇ ਵੰਡੇ ਜਾਂਦੇ ਆ, ਵਿਭਾਗ ਵੰਡੇ ਜਾਂਦੇ ਆ ਅੱਗੇ ਵੀ ਕੌਣ ਆ ਜਿਹੜਾ ਉਹ ਹੈਗਾ ਵਿੱਤ ਮੰਤਰੀ ਹੋਊਗਾ, ਕੌਣ ਆ ਜਿਹੜਾ ਉਹ ਰੱਖਿਆ ਮੰਤਰੀ ਹੋਊਗਾ, ਕੌਣ ਆ ਜਿਹੜਾ ਉਹ ਗ੍ਰਹਿ ਮੰਤਰੀ ਹੋਊਗਾ। ਇਸ ਤਰ੍ਹਾਂ ਜਿਹੜੀ ਮਹਿਕਮਿਆਂ ਦੀ ਵੰਡ ਆ ਫਿਰ ਉਹ ਕੀਤੀ ਜਾਂਦੀ ਆ ਪ੍ਰਧਾਨ ਮੰਤਰੀ ਦੇ ਦੁਆਰਾ। ਤੇ ਉਸ ਤੋਂ ਬਾਅਦ ਰਾਜੇ ਮੰਤਰੀ ਪਰਿਸ਼ਦ ਦਾ ਹੈੱਡ ਹੁੰਦਾ ਰਾਜੇ ਇਹ ਮੈਂ ਤੁਹਾਨੂੰ ਦੱਸ ਚੁੱਕੀ ਹਾਂ ਵੀ ਆਰਟੀਕਲ ਜਿਹੜਾ 74 ਆ, ਉਹਦੇ ਵਿੱਚ ਦੱਸਿਆ ਗਿਆ ਕਿ ਇੱਕ ਰਾਸ਼ਟਰਪਤੀ ਦੀ ਸਲਾਹ ਲਈ ਇੱਕ ਮੰਤਰੀ ਪਰਿਸ਼ਦ ਹੋਊਗੀ ਤੇ ਜਿਹੜੀ ਮੰਤਰੀ ਪਰਿਸ਼ਦ ਦਾ ਜਿਹੜਾ ਹੈੱਡ ਆ ਉਹ ਪ੍ਰਧਾਨ ਮੰਤਰੀ ਹੋਊਗਾ, ਠੀਕ ਆ। ਪਰ ਰਾਜੇ ਜਿਹੜੀ ਉਹ ਮਹਿਕਮਿਆਂ ਦੀ ਵੰਡ ਕਰਦਾ ਨਾ ਜਦੋਂ ਉਹ, ਇੱਥੇ ਇੱਕ ਚੀਜ਼ ਨੋਟ 'ਚ ਰੱਖਿਓ, ਇੱਥੇ ਪ੍ਰਧਾਨ ਮੰਤਰੀ ਜਿਹੜਾ ਉਹ ਸੁਤੰਤਰ ਹੁੰਦਾ, ਕਿਸੇ ਵੀ ਅਧੀਨ ਨਹੀਂ ਹੁੰਦਾ ਗਾ ਵੀ ਰਾਸ਼ਟਰਪਤੀ ਦੀ ਜਾਂ ਕਿਸੇ ਕਿਸੇ ਦੇ ਵੀ ਐਂ ਹੇਠਾਂ ਨਹੀਂ ਹੁੰਦਾ। ਸੁਤੰਤਰ ਤੌਰ ਤੇ ਆਪ ਆ ਜਿਹੜਾ ਉਹ ਪ੍ਰਧਾਨ ਮੰਤਰੀ ਹੈਗਾ, ਉਹ ਮਹਿਕਮਿਆਂ ਦੀ ਵੰਡ ਕਰਦਾ ਹੁੰਦਾ ਸੁਤੰਤਰ ਰੂਪ ਦੇ ਵਿੱਚ, ਠੀਕ ਹੈ ਨਾ, ਵੀ ਕਿਹਨੂੰ ਕੀ ਅਹੁਦਾ ਦੇਣਾ, ਕਿਹਨੂੰ ਕੀ ਮਹਿਕਮਾ, ਕਿਹੜਾ ਮਹਿਕਮਾ ਦੇਣਾ, ਕਿਹੜਾ ਵਿਭਾਗ ਦੇਣਾ, ਠੀਕ ਆ। ਫਿਰ ਰਾਜੇ ਮੰਤਰੀਆਂ ਨੂੰ ਅਹੁਦਿਆਂ ਤੋਂ ਹਟਾਉਣਾ, ਜੇ ਉਹਨੂੰ ਲੱਗੇ ਕਿ ਵੀ ਕੋਈ ਮੰਤਰੀ ਹੈ ਜਿਹੜਾ ਆਪਣੀ ਜ਼ਿੰਮੇਵਾਰੀ ਨੂੰ ਸਹੀ ਤਰੀਕੇ ਦੇ ਨਾਲ ਨਹੀਂ ਨਿਭਾ ਰਿਹਾ, ਤਾਂ ਉਹ ਮੰਤਰੀ ਨੂੰ ਉਸ ਅਹੁਦੇ ਤੋਂ ਤਬਦੀਲੀ ਵੀ ਕਰ ਸਕਦਾ ਰਾਜੇ, ਉਹਦੇ ਤੋਂ ਅਸਤੀਫਾ ਵੀ ਮੰਗ ਸਕਦਾ, ਉਹਨੂੰ ਹਟਾ ਵੀ ਸਕਦਾ, ਠੀਕ ਆ। ਦੋਨੇ ਚੀਜ਼ਾਂ ਕਰ ਸਕਦਾ, ਉਹਨੂੰ ਤਬਦੀਲੀ ਵੀ ਕਰ ਸਕਦਾ ਤੇ ਹਟਾ ਵੀ ਸਕਦਾ, ਠੀਕ ਆ। ਫਿਰ ਅਜੇ ਇੱਥੇ ਇੱਕ ਪੁਆਇੰਟ ਹੋਰ ਆ, ਉਹ ਮੰਤਰੀ ਪਰਿਸ਼ਦ ਦਾ ਪੁਨਰਗਠਨ ਵੀ ਕਰ ਸਕਦਾ, ਭਾਵ ਵੀ ਯਾਨੀ ਕਿ ਜਦੋਂ ਉਹਨੂੰ ਲੱਗੇ ਕਿ ਕੋਈ ਮੰਤਰੀ ਆਪਣੀ ਜਿਵੇਂ ਸਹੀ ਕੰਮ ਨਹੀਂ ਕਰ ਰਿਹਾ, ਜਦੋਂ ਉਹਨੂੰ ਅਹੁਦੇ ਤੋਂ ਹਟਾਇਆ ਤਾਂ ਉਹਦੀ ਥਾਂ ਤੇ ਹੋਰ ਮੰਤਰੀ ਹੋ ਗਿਆ ਨਾ, ਇਸ ਤਰ੍ਹਾਂ ਉਹ ਪੁਨਰਗਠਨ ਵੀ ਕਰ ਸਕਦਾ। ਫਿਰ ਸੰਸਦ ਦੇ ਸੰਬੰਧ ਦੇ ਵਿੱਚ ਆ ਰਾਜੇ, ਸੰਸਦ ਦੇ ਸੰਬੰਧ ਦੇ ਵਿੱਚ ਕਿਵੇਂ ਆ ਕਿ ਸੰਸਦ ਦਾ ਸੈਸ਼ਨ ਨੂੰ ਬੁਲਾਉਣ ਸੰਬੰਧੀ ਸਲਾਹ ਦੇਣਾ, ਰਾਸ਼ਟਰਪਤੀ ਨੂੰ ਸਲਾਹ ਦਿੰਦਾ ਰਾਜੇ। ਇਹ ਸਲਾਹ ਕਿਹਨੂੰ ਦਿੰਦਾ? ਰਾਸ਼ਟਰਪਤੀ ਨੂੰ ਦਿੰਦਾ ਗਾ। ਵੀ ਜਿਵੇਂ ਮੰਨ ਲਓ ਜਦੋਂ ਸੰਸਦ ਦਾ ਕੋਈ ਵੀ ਸਦਨ ਬੁਲਾਉਣਾ ਹੁੰਦਾ, ਸੰਸਦ ਦਾ ਕੋਈ ਵੀ ਸਦਨ ਬੁਲਾਉਣਾ ਹੁੰਦਾ ਜਾਂ ਜਿਹੜਾ ਸੈਸ਼ਨ ਆ, ਸਦਨ ਨੂੰ ਬੁਲਾਉਣਾ, ਸੈਸ਼ਨ ਨੂੰ ਬੁਲਾਉਣਾ ਜਾਂ ਸੈਸ਼ਨ ਨੂੰ ਜਿਹੜਾ ਭੰਗ ਕਰਨਾ, ਉਹਦੇ ਸੰਬੰਧੀ ਜਿਹੜੀ ਸਲਾਹ ਹੈਗੀ ਉਹ ਇਹ ਰਾਸ਼ਟਰਪਤੀ ਨੂੰ ਦਿੰਦਾ, ਠੀਕ ਹੈ ਨਾ। ਕਿਉਂਕਿ ਸੈਸ਼ਨ ਆਪਾਂ ਨੂੰ ਪਤਾ ਨਾ ਵੀ ਜਿਹੜਾ ਹੈਗਾ ਰਾਸ਼ਟਰਪਤੀ ਬੁਲਾਉਂਦਾ ਹੁੰਦਾ ਹੈਗਾ, ਤਾਂ ਉਹਨੂੰ ਬੁਲਾਉਣ ਸੰਬੰਧੀ ਜਿਹੜੀ ਸਲਾਹ ਦਿੰਦਾ ਰਾਜੇ ਉਹ ਇਹ ਦਿੰਦਾ ਹੈਗਾ, ਪੀਐਮ ਦਿੰਦਾ, ਆਪਣਾ ਪ੍ਰਧਾਨ ਮੰਤਰੀ ਦਿੰਦਾ, ਠੀਕ ਆ। ਇਹ ਸੰਸਦ ਦੇ ਸੰਬੰਧ ਦੇ ਵਿੱਚ ਸ਼ਕਤੀ ਆ। ਫਿਰ ਰਾਜੇ ਲੋਕ ਸਭਾ ਨੂੰ ਭੰਗ ਕਰਨ ਦੀ ਸਿਫਾਰਿਸ਼, ਵੀ ਯਾਨੀ ਕਿ ਆਪਣੀ ਸਰਕਾਰ ਨੂੰ ਭੰਗ ਕਰਨ ਵਾਸਤੇ ਵੀ ਇਹ ਰਾਸ਼ਟਰਪਤੀ ਨੂੰ ਸਿਫਾਰਿਸ਼ ਕਰ ਸਕਦਾ। ਇਸ ਤਰ੍ਹਾਂ ਹੋਇਆ ਰਾਜੇ, ਇੰਦਰਾ ਗਾਂਧੀ ਨੇ ਕੀਤਾ ਸੀਗਾ, ਇੰਦਰਾ ਗਾਂਧੀ ਨੇ ਕੀਤਾ ਸੀ ਜਦੋਂ ਇਹਨਾਂ ਨੇ ਐਮਰਜੈਂਸੀ ਲਗਾਈ ਸੀ ਨਾ, ਉਦੋਂ ਐਮਰਜੈਂਸੀ ਇਸੇ ਕਰਕੇ ਲਗਾਈ ਸੀ, ਉਹਨਾਂ ਨੇ ਆਪਣੀ ਜਿਹੜੀ ਲੋਕ ਸਭਾ ਨੂੰ ਭੰਗ ਕੀਤੀ ਸੀ, ਕਿਉਂਕਿ ਉਹਨੂੰ ਲੱਗਦਾ ਸੀ ਕਿ ਹੁਣ ਸਾਡੀ ਗੌਰਮੈਂਟ ਹੈ ਜਿਹੜੀ ਨਹੀਂ ਬਣੂਗੀ, ਤਾਂ ਆਪਣੀ ਗੌਰਮੈਂਟ ਨੂੰ ਬਣਾਈ ਰੱਖਣ ਦੇ ਵਾਸਤੇ ਰਾਜੇ ਉਹਨਾਂ ਨੇ ਰਾਸ਼ਟਰਪਤੀ ਰਾਜ ਲਾਗੂ ਕੀਤਾ ਸੀ ਵੀ। ਤੇ ਜਦੋਂ ਰਾਸ਼ਟਰਪਤੀ ਰਾਜ 1977 ਦੇ ਵਿੱਚ ਖਤਮ ਹੋਇਆ ਸੀ ਤਾਂ ਫਿਰ ਮੁਰਾਰਜੀ ਦੇਸਾਈ ਦੀ ਸਰਕਾਰ ਬਣੀ ਸੀ। ਉਦੋਂ ਜਿਹੜਾ ਇੰਦਰਾ ਗਾਂਧੀ ਨੇ ਆਪਣੀ ਲੋਕ ਸਭਾ ਨੂੰ ਭੰਗ ਕਰਨ ਦੀ ਸਿਫਾਰਿਸ਼ ਵਾਸਤੇ ਆਪਣੇ ਆਪ ਜਿਹੜਾ ਪੱਤਰ ਆ ਉਹ ਪ੍ਰੈਜ਼ੀਡੈਂਟ ਨੂੰ ਦਿੱਤਾ ਸੀਗਾ। ਸਰਕਾਰ ਦੀਆਂ ਨੀਤੀਆਂ ਦੀ ਘੋਸ਼ਣਾ ਕਰਨਾ, ਫਿਰ ਰਾਜੇ ਵੀ ਸਰਕਾਰ ਕੀ ਕੰਮ ਕਰੂਗੀ, ਕਿਹੜਾ ਪਲਾਨ ਆ ਸਰਕਾਰ ਦਾ ਆਪਣੇ ਵੀ 5 ਸਾਲਾ ਯੋਜਨਾਵਾਂ ਦੇ ਵਿੱਚ ਉਹ ਕੀ ਕੀ ਕੰਮ ਕਰੂਗੀ, ਕੀ ਵੀ ਕਿਹੜੇ ਕਿਹੜੇ ਕਾਰਜ ਕਰੂਗੀ, ਉਹਨਾਂ ਸਾਰੀਆਂ ਨੀਤੀਆਂ ਜਿਹੜੀਆਂ ਹੈਗੀਆਂ ਉਹਨਾਂ ਦੀ ਘੋਸ਼ਣਾ ਕਰਨ ਦੀ ਜ਼ਿੰਮੇਵਾਰੀ ਵੀ ਪ੍ਰਧਾਨ ਮੰਤਰੀ ਦੀ ਹੁੰਦੀ ਆ, ਕਿਉਂਕਿ ਹਰੇਕ ਮੰਤਰੀ ਅਲੱਗ-ਅਲੱਗ ਘੋਸ਼ਣਾ ਨਹੀਂ ਨਾ ਕਰਦਾ, ਘੋਸ਼ਣਾ ਕਰਨ ਦੀ ਜ਼ਿੰਮੇਵਾਰੀ ਜਿਹੜੀ ਉਹ ਪ੍ਰਧਾਨ ਮੰਤਰੀ ਦੀ ਹੁੰਦੀ ਹੈ।
ਫਿਰ ਰਾਜੇ ਰਾਸ਼ਟਰਪਤੀ ਦੇ ਸੰਬੰਧ ਦੇ ਵਿੱਚ, ਰਾਸ਼ਟਰਪਤੀ ਦੇ ਸੰਬੰਧ ਦੇ ਵਿੱਚ ਕੀ ਹੋ ਗਿਆ ਰਾਜੇ? ਜਿਵੇਂ ਜਿਹੜੀ ਹੈਗੀ ਆ ਮੰਤਰੀ ਪਰਿਸ਼ਦ, ਆਪਾਂ ਜਿਵੇਂ ਆਰਟੀਕਲ 74 ਦੇ ਵਿੱਚ ਪੜਿਆ ਸੀਗਾ ਰਾਜੇ ਕਿ ਮੰਤਰੀ ਪਰਿਸ਼ਦ ਹੋਵੇਗੀ ਜਿਹਦਾ ਕੰਮ ਹੋਊਗਾ ਰਾਸ਼ਟਰਪਤੀ ਨੂੰ ਸਲਾਹ ਦੇਣਾ, ਠੀਕ ਆ। ਤਾਂ ਮੰਤਰੀ ਪਰਿਸ਼ਦ ਦੇ ਵਿੱਚ ਤਾਂ ਰਾਜੇ ਬਹੁਤ ਮੰਤਰੀ ਹੁੰਦੇ ਆ। ਹਰੇਕ ਮੰਤਰੀ ਆ ਜਿਹੜਾ ਹੈਗਾ ਇੰਡੀਵਿਜੂਅਲੀ ਆ ਕੇ ਰਾਸ਼ਟਰਪਤੀ ਨੂੰ ਸਲਾਹ ਨਹੀਂ ਦਿੰਦਾਗਾ, ਉਹ ਇਕੱਠੇ ਤੌਰ ਤੇ ਜਿਹੜੀ ਆਪਣੇ ਵਿਚਾਰ ਆ ਉਹ ਪ੍ਰਧਾਨ ਮੰਤਰੀ ਨੂੰ ਦੱਸਦੇ ਤੇ ਪ੍ਰਧਾਨ ਮੰਤਰੀ ਰਾਸ਼ਟਰਪਤੀ ਦੇ ਨਾਲ ਜਿਹੜਾ ਉਹਦੇ ਸੰਬੰਧੀ ਵਿਚਾਰ ਵਟਾਂਦਰਾ ਕਰਦਾ। ਤਾਂ ਇਹਨਾਂ ਦੋਵਾਂ ਦੇ ਵਿਚਕਾਰ ਕੀ ਇੱਕ ਕੜੀ ਦਾ ਕੰਮ ਕਰਦਾ, ਠੀਕ ਆ। ਇਹ ਰਾਸ਼ਟਰਪਤੀ ਦੇ ਸੰਬੰਧ ਦੇ ਵਿੱਚ ਇਹਦੀ ਸ਼ਕਤੀ ਹੋ ਗਈ, ਠੀਕ ਆ। ਫਿਰ ਉਸ ਤੋਂ ਬਾਅਦ ਵਿਦੇਸ਼ ਨੀਤੀਆਂ ਦੇ ਸੰਬੰਧ ਦੇ ਵਿੱਚ ਰਾਜੇ ਵੀ ਵਿਦੇਸ਼ੀ, ਕਿਉਂਕਿ ਜਿਹੜੇ ਇਹ ਚੀਜ਼ਾਂ ਹੁੰਦੀਆਂ ਨਾ, ਜਿਵੇਂ ਅੰਤਰਰਾਜੀ ਪਰਿਸ਼ਦ ਹੋ ਗਈ, ਨੀਤੀ ਆਯੋਗ ਹੋ ਗਿਆ, ਕੇਂਦਰ ਸਰਕਾਰ ਹੋ ਗਿਆ, ਸੈਨਾਵਾਂ ਦਾ ਰਾਜਨੀਤਿਕ, ਇਹਨਾਂ ਸਾਰਿਆਂ ਦਾ ਮੁਖੀ ਹੁੰਦਾ ਰਾਜੇ। ਜਿਵੇਂ ਆਪਾਂ ਪੜ੍ਹਿਆ ਸੀ ਨਾ, ਸੈਨਾਵਾਂ ਦਾ ਜਿਹੜਾ ਸੰਵਿਧਾਨਿਕ ਪ੍ਰਮੁੱਖ ਹੁੰਦਾ ਉਹ ਤਾਂ ਪ੍ਰਾਈਮ ਮਿਨਿਸਟਰ ਹੁੰਦਾ, ਸੰਵਿਧਾਨਿਕ ਪ੍ਰਮੁੱਖ ਤਾਂ ਪ੍ਰੈਜ਼ੀਡੈਂਟ ਹੁੰਦਾ ਰਾਜੇ, ਰਾਸ਼ਟਰਪਤੀ ਹੁੰਦਾ ਆਪਣਾ, ਰਾਸ਼ਟਰਪਤੀ ਹੁੰਦਾ। ਪਰ ਜੇ ਰਾਜਨੀਤਿਕ ਪ੍ਰਮੁੱਖ ਪੁੱਛ ਲੈਣ ਤਾਂ ਪੀਐਮ ਹੁੰਦਾ, ਪ੍ਰਾਈਮ ਮਿਨਿਸਟਰ ਹੁੰਦਾ, ਪ੍ਰਧਾਨ ਮੰਤਰੀ ਹੁੰਦਾ, ਠੀਕ ਆ। ਇਹ ਧਿਆਨ 'ਚ ਰੱਖਣਾ ਇਸ ਸਟੇਟਮੈਂਟ ਨੂੰ ਵੀ ਜੇ ਉਹਨਾਂ ਨੇ ਰਾਜਨੀਤਿਕ ਪ੍ਰਮੁੱਖ ਪੁੱਛਦੇ ਆ ਤਾਂ ਪੀਐਮ ਹੁੰਦਾ, ਜੇ ਸੰਵਿਧਾਨਿਕ ਪ੍ਰਮੁੱਖ ਪੁੱਛਦੇ ਆ ਤਾਂ ਰਾਸ਼ਟਰਪਤੀ ਹੁੰਦਾ, ਠੀਕ ਆ। ਫਿਰ ਕੇਂਦਰ ਸਰਕਾਰ ਦਾ ਪ੍ਰਮੁੱਖ ਹੁੰਦਾ ਰਾਜੇ, ਯਾਨੀ ਕਿ ਜਿਹੜੀ ਜਿਹੜੀ ਸਦਨ ਨੂੰ ਲੋਕ ਸਭਾ ਦੇ ਵਿੱਚ ਬਹੁਮਤ ਪ੍ਰਾਪਤ ਹੁੰਦਾ ਉਹਦਾ ਨੇਤਾ ਹੁੰਦਾ, ਯਾਨੀ ਕਿ ਉਹ ਉਹੀ ਗਵਰਨਮੈਂਟ ਬਣਾਉਂਦੀ ਹੈ ਨਾ ਕੇਂਦਰ ਦੇ ਵਿੱਚ, ਤਾਂ ਉਹਦਾ ਜਿਹੜਾ ਨੇਤਾ ਹੁੰਦਾ ਹੈਗਾ ਉਹ ਪੀਐਮ ਹੁੰਦਾ ਹੈਗਾ, ਵੀ ਪੂਰੀ ਸਰਕਾਰ ਦੀ ਅਗਵਾਈ ਕਰਦਾ ਹੈ। ਤਾਂ ਆਪਾਂ ਸ਼ੁਰੂ 'ਚ ਵੀ ਪੜ੍ਹਿਆ ਸੀਗਾ ਕਿ ਪ੍ਰਧਾਨ ਮੰਤਰੀ ਹੈੱਡ ਆਫ ਗਵਰਨਮੈਂਟ ਹੁੰਦਾ, ਹੈੱਡ ਆਫ ਗਵਰਨਮੈਂਟ ਹੁੰਦਾ, ਠੀਕ ਆ। ਨੀਤੀ ਆਯੋਗ ਦਾ ਚੇਅਰਮੈਨ ਹੁੰਦਾ ਰਾਜੇ। ਵਿਦੇਸ਼ੀ ਨੀਤੀਆਂ ਦੇ ਸੰਬੰਧ ਦੇ ਵਿੱਚ ਵੀ, ਯਾਨੀ ਕਿ ਜਿਵੇਂ ਅੰਤਰਰਾਜੀ ਪਰਿਸ਼ਦ ਦਾ ਮੁਖੀ ਹੁੰਦਾ, ਜਿਵੇਂ ਕਿਸੇ ਵੀ ਦੇਸ਼ ਦੇ ਨਾਲ ਕਿਹੋ ਜਿਹੇ ਸੰਬੰਧ ਬਣਾਉਣੇ ਆ, ਕਿਹਦੇ ਨਾਲ ਕੋਈ ਸੰਧੀ ਕਰਨੀ ਹੈ, ਕੋਈ ਸਮਝੌਤਾ ਕਰਨਾ ਜਾਂ ਕਿਸੇ ਦੇ ਨਾਲ ਕੋਈ ਆਪਣੇ ਸੰਬੰਧ ਚੰਗੇ ਨਹੀਂ ਤਾਂ ਉਹਦੇ ਸੰਬੰਧੀ ਕੀ ਨਿਰਣੇ ਲੈਣੇ ਆ, ਉਹ ਸਾਰੀ ਜ਼ਿੰਮੇਵਾਰੀ ਜਿਹੜੀ ਉਹ ਪੀਐਮ ਦੀ ਹੁੰਦੀ ਆ, ਠੀਕ ਆ। ਇਹ ਸੀਗੀਆਂ ਇਹਦੀਆਂ ਸ਼ਕਤੀਆਂ ਰਾਜੇ ਇੱਥੋਂ ਤੱਕ। ਉਮੀਦ ਕਰਦੀ ਹਾਂ ਤੁਹਾਨੂੰ ਸਮਝ ਆਈਆਂ ਹੋਣਗੀਆਂ। ਜੇ ਕੋਈ ਡਾਊਟ ਹੋਈ ਤਾਂ ਤੁਸੀਂ ਬਾਅਦ ਚ ਮੈਥੋਂ ਮੈਸੇਜ ਕਰਕੇ ਪੁੱਛ ਸਕਦੇ ਆ, ਠੀਕ ਆ। ਫਿਰ ਰਾਜੇ ਮੰਤਰੀ ਪਰਿਸ਼ਦ, ਹੁਣ ਆਪਾਂ ਇਹਦੀ ਮੰਤਰੀ ਪਰਿਸ਼ਦ ਦੇਖਾਂਗੇ ਵੀ ਪ੍ਰਧਾਨ ਮੰਤਰੀ ਦੀ ਮੰਤਰੀ ਪਰਿਸ਼ਦ ਦੇ ਵਿੱਚ ਕੀ ਕੀ ਸ਼ਾਮਲ ਹੁੰਦਾ। ਪਹਿਲਾਂ ਆਪਾਂ ਇਹਦੀ ਬਣਤਰ ਬਾਰੇ ਦੇਖ ਲਈਏ ਥੋੜਾ ਜਿਹਾ, ਉਹ ਮੈਂ ਮੂਹਰੇ ਲਿਖਣਾ ਭੁੱਲ ਗਈ ਸੀ ਰਾਜੇ, ਉਹਨਾਂ ਨੂੰ ਮੈਂ ਲਾਸਟ ਤੇ ਲਿਖਿਆ। ਆਰਟੀਕਲ 74 ਦੇ ਵਿੱਚ ਕਿਹਾ ਗਿਆ ਕਿ ਰਾਸ਼ਟਰਪਤੀ ਦੀ ਸਲਾਹ ਲਈ ਇੱਕ ਮੰਤਰੀ ਪਰਿਸ਼ਦ ਹੋਵੇਗੀ ਜਿਸ ਦਾ ਹੈੱਡ ਆ ਜਿਹੜਾ ਉਹ ਪੀਐਮ ਹੋਵੇਗਾ। ਇਹ ਬਣਤਰ ਵਾਲੇ ਪੁਆਇੰਟ ਦੇ ਵਿੱਚ ਰਾਜੇ ਇਹਨਾਂ ਨੂੰ ਲਿਖ ਲੈਣਾ ਵੀ ਸ਼ੁਰੂ ਦੇ ਵਿੱਚ ਵੀ ਕਿੱਥੇ ਵਰਣਨ ਕੀਤਾ ਗਿਆ ਵੀ ਮੰਤਰੀ ਪਰਿਸ਼ਦ ਹੋਵੇਗੀ, ਤਾਂ ਆਰਟੀਕਲ 74 ਦੇ ਵਿੱਚ ਵਰਣਨ ਕੀਤਾ ਗਿਆ ਕਿ ਮੰਤਰੀ ਪਰਿਸ਼ਦ ਹੋਵੇਗੀ। ਫਿਰ ਆਰਟੀਕਲ 75(1) ਰਾਜੇ ਏ ਸਬ ਕਲੌਜ਼ ਹੈ ਇਹਦਾ, ਇਹਦੇ ਤਹਿਤ ਰਾਜੇ ਇਹਨੂੰ ਜਿਹੜਾ ਹੈਗਾ ਸ਼ਾਮਿਲ ਕੀਤਾ ਗਿਆ ਸੀ 91 ਅਮੈਂਡਮੈਂਟ 2003 ਦੇ ਤਹਿਤ ਜਿਹੜਾ ਇਹਨੂੰ ਸ਼ਾਮਿਲ ਕੀਤਾ ਗਿਆ ਸੀਗਾ। ਇਹਦੇ ਤਹਿਤ ਕਿਹਾ ਗਿਆ ਸੀਗਾ ਕਿ ਰਾਜੇ ਕਿ ਜਿਹੜੀ ਵੀ ਮੰਤਰੀ ਪਰਿਸ਼ਦ ਹੋਵੇਗੀ ਉਹਦੇ ਵਿੱਚ ਜਿਹੜੇ ਲੋਕ ਸਭਾ ਦੇ ਮੈਂਬਰ ਹੋਣਗੇ ਰਾਜੇ, ਜਿੰਨੀ ਉਹਨਾਂ ਦੀ ਕੁੱਲ ਸੰਖਿਆ ਹੈਗੀ ਉਹਦਾ ਸਿਰਫ 15% ਜਿਹੜੇ ਮੈਂਬਰ ਆ ਉਹੀ ਉਹਦੇ ਵਿੱਚ ਸ਼ਾਮਿਲ ਹੋਣਗੇ, ਉਸ ਤੋਂ ਅਧਿਕ ਨਹੀਂ। 15% ਜਾਂ ਇਸ ਤੋਂ ਘੱਟ, ਇਸ ਤੋਂ ਵੱਧ ਜਿਹੜੇ ਮੈਂਬਰ ਆ ਉਹ ਮੰਤਰੀ ਪਰਿਸ਼ਦ ਦੇ ਵਿੱਚ ਸ਼ਾਮਿਲ ਨਹੀਂ ਹੋਣਗੇ, ਠੀਕ ਆ। ਇਹਨੂੰ ਫਿਰ ਰਾਜੇ ਆਰਟੀਕਲ 75 ਦਾ 2 ਆ, ਜਿਹਦੇ ਵਿੱਚ ਮੰਤਰੀ ਪਰਿਸ਼ਦ ਦਾ ਜਿਹੜਾ ਕਾਰਜਕਾਲ ਦੱਸਿਆ ਗਿਆ। 75 2 ਦੇ ਵਿੱਚ ਦੱਸਿਆ ਗਿਆ ਰਾਜੇ ਵੀ ਮੰਤਰੀ ਪਰਿਸ਼ਦ ਦਾ ਕਾਰਜਕਾਲ ਕਿੰਨਾ ਹੋਵੇਗਾ, 5 ਸਾਲ ਤੱਕ ਹੁੰਦਾ। ਜਿਵੇਂ ਲੋਕ ਸਭਾ ਜਿਹੜੀ ਉਹ 5 ਸਾਲ ਤੱਕ ਰਹਿੰਦੀ ਆ, ਤਾਂ ਕੋਈ ਵੀ ਗਵਰਨਮੈਂਟ ਹੁੰਦੀ ਜਿਹੜੀ ਉਹ 5 ਸਾਲ ਤੱਕ ਉਸ ਹਿਸਾਬ ਨਾਲ ਹੁੰਦਾ। ਪਰ ਸੰਵਿਧਾਨ ਦੇ ਵਿੱਚ ਇੱਕ ਇਹਦੇ ਬਾਰੇ ਕੁਝ ਨਹੀਂ ਲਿਖਿਆ ਗਿਆ ਵੀ ਕਾਰਜਕਾਲ ਕਿੰਨਾ ਹੋਊਗਾ। ਸਿਰਫ ਇਹ ਚੀਜ਼ ਆ ਵੀ ਇਹ ਸੰਵਿਧਾਨ ਰਾਸ਼ਟਰਪਤੀ ਦੀ ਜਿਹੜਾ ਪਲੇਜ਼ਰ ਆ ਜਿਹੜਾ ਰਾਸ਼ਟਰਪਤੀ ਦਾ ਹੁੰਦਾ, ਉਸ ਸਮੇਂ ਤੱਕ ਇਹ ਆਪਣੇ ਅਹੁਦੇ ਤੇ ਰਹਿਣਗੇ। ਜਦੋਂ ਮੰਤਰੀ ਪਰਿਸ਼ਦ ਨੂੰ ਜੇ ਇਹ ਲੱਗੇ ਕਿ ਜਿਹੜੀ ਸਰਕਾਰ ਆ ਉਹ ਆਪਣਾ ਸਹੀ ਤਰ੍ਹਾਂ ਕੰਮ ਨਹੀਂ ਕਰ ਸਕੀ, ਤਾਂ ਉਹ ਜਿਹੜਾ ਹੈਗਾ ਸਰਕਾਰ ਨੂੰ ਭੰਗ ਕਰ ਸਕਦਾ, ਠੀਕ ਹੈ ਨਾ? ਰਾਸ਼ਟਰਪਤੀ ਦੇ ਪਲੇਜ਼ਰ ਤੱਕ ਇਹਨਾਂ ਦਾ ਕਾਰਜਕਾਲ ਹੁੰਦਾ ਹੈਗਾ। ਫਿਰ ਰਾਜੇ ਲੋਕ ਸਭਾ ਪ੍ਰਤੀ ਉੱਤਰਦਾਈ ਹੁੰਦੀ ਆ। ਜਿਵੇਂ ਮੰਤਰੀ ਪਰਿਸ਼ਦ ਆ ਜਿਹੜੀ ਉਹ ਸਮੂਹਿਕ ਰੂਪ ਦੇ ਵਿੱਚ ਲੋਕ ਸਭਾ ਦੇ ਪ੍ਰਤੀ ਉੱਤਰਦਾਈ ਹੁੰਦੀ ਆ, ਸਮੂਹਿਕ ਰੂਪ ਦੇ ਵਿੱਚ। ਇਹ ਪੁਆਇੰਟ ਰਾਜੇ ਜਿਵੇਂ ਪ੍ਰਧਾਨ ਮੰਤਰੀ ਵਾਲਾ ਸੀਗਾ ਨਾ, ਉਹਦੇ ਕਾਰਜਕਾਲ ਦੇ ਵਿੱਚ ਮੈਂ ਦੱਸਿਆ ਸੀ, ਉਵੇਂ ਹੀ ਇੱਥੇ ਵੀ ਉਹੀ ਚੀਜ਼ ਆ, ਕਿਉਂਕਿ ਪ੍ਰਧਾਨ ਮੰਤਰੀ ਜਿਹੜਾ ਉਹ ਮੰਤਰੀ ਪਰਿਸ਼ਦ ਦੇ ਵਿੱਚ ਹੀ ਹੁੰਦਾ। ਜੇ ਪ੍ਰਧਾਨ ਮੰਤਰੀ ਅਸਤੀਫਾ ਦੇ ਦੇ ਤਾਂ ਸਾਰੀ ਮੰਤਰੀ ਪਰਿਸ਼ਦ ਜਿਹੜੀ ਹੈਗੀ ਉਹ ਭੰਗ ਹੋ ਜਾਂਦੀ ਹੁੰਦੀ ਆ। ਸਮੂਹਿਕ ਰੂਪ ਦੇ ਵਿੱਚ ਜਿਹੜਾ ਹੈਗਾ ਲੋਕ ਸਭਾ ਪ੍ਰਤੀ ਉੱਤਰਦਾਈ ਹੁੰਦੀ ਹੈ ਮੰਤਰੀ ਪਰਿਸ਼ਦ ਰਾਜੇ। ਵੀ ਜਿਵੇਂ ਮੰਨ ਲਓ ਜੇ ਪੀਐਮ ਦੇ ਖਿਲਾਫ ਜਿਹੜਾ ਹੈਗਾ, ਪ੍ਰਧਾਨ ਮੰਤਰੀ ਦੇ ਖਿਲਾਫ ਜੇ ਲੋਕ ਸਭਾ ਦੇ ਵਿੱਚ ਅਵਿਸ਼ਵਾਸ ਪ੍ਰਸਤਾਵ ਪਾਸ ਹੋ ਜਾਂਦਾ ਹੈਗਾ, ਤਾਂ ਸਾਰੀ ਹੀ ਜਿਹੜੀ ਮੰਤਰੀ ਪਰਿਸ਼ਦ ਆ ਉਹ ਭੰਗ ਹੋ ਜਾਂਦੀ ਹੈ, ਠੀਕ ਹੈ ਨਾ? ਵੀ ਸਮੂਹਿਕ ਰੂਪ ਦੇ ਵਿੱਚ ਇਕੱਲਾ ਪ੍ਰਧਾਨ ਮੰਤਰੀ ਜਿਹੜਾ ਉਹ ਨਹੀਂ ਲੋਕ ਸਭਾ ਪ੍ਰਤੀ ਉੱਤਰਦਾਈ ਹੁੰਦਾ। ਸਮੂਹਿਕ ਰੂਪ ਦੇ ਵਿੱਚ ਪ੍ਰਧਾਨ ਮੰਤਰੀ ਪਲੱਸ ਉਹਦੀ ਜਿਹੜੀ ਮੰਤਰੀ ਪਰਿਸ਼ਦ ਆ, ਉਹ ਸਾਰੇ ਹੀ ਲੋਕ ਸਭਾ ਦੇ ਪ੍ਰਤੀ ਉੱਤਰਦਾਈ ਹੁੰਦੇ ਆ। ਜੇ ਲੋਕ ਸਭਾ ਨੇ ਅਵਿਸ਼ਵਾਸ ਪ੍ਰਸਤਾਵ ਪਾਸ ਕਰਤਾ ਮੰਤਰੀ ਪਰਿਸ਼ਦ ਦੇ ਪ੍ਰਧਾਨ ਮੰਤਰੀ ਦੇ ਵਿਰੁੱਧ, ਤਾਂ ਜਿਹੜੀ ਸਮੂਹਿਕ ਰੂਪ ਦੇ ਵਿੱਚ ਜਿਹੜੀ ਮੰਤਰੀ ਪਰਿਸ਼ਦ ਆ ਉਹ ਸਾਰੀ ਭੰਗ ਹੋ ਜੂਗੀ। ਫਿਰ ਆਰਟੀਕਲ 75 ਦਾ 4 ਆ ਰਾਜੇ, ਇਹਦੇ ਵਿੱਚ ਮੰਤਰੀਆਂ ਦੀ ਸਹੁੰ ਬਾਰੇ ਦੱਸਿਆ ਗਿਆ ਵੀ ਇਹਨਾਂ ਨੂੰ ਸਹੁੰ ਆ ਜਿਹੜੀ ਉਹ ਰਾਸ਼ਟਰਪਤੀ ਦੁਆਰਾ ਚੁਕਾਈ ਜਾਂਦੀ ਹੈ, ਰਾਸ਼ਟਰਪਤੀ ਦੁਆਰਾ ਚੁਕਾਈ ਜਾਂਦੀ ਹੈ। ਫਿਰ ਰਾਜੇ 75 ਦੇ 5 ਵਿੱਚ ਦੱਸਿਆ ਗਿਆ ਕਿ ਲੋਕ ਸਭਾ ਪਲੱਸ ਰਾਜ ਸਭਾ ਦਾ ਮੈਂਬਰ ਹੋਣਾ ਜ਼ਰੂਰੀ ਆ। ਵੀ ਜਿਨ੍ਹਾਂ ਨੇ ਮੰਤਰੀ ਪਰਿਸ਼ਦ ਦਾ ਮੈਂਬਰ ਬਣਨਾ ਨਾ, ਉਹਨਾਂ ਲਈ ਜ਼ਰੂਰੀ ਹੈਗਾ ਵੀ ਉਹ ਲੋਕ ਸਭਾ ਜਾਂ ਰਾਜ ਸਭਾ ਦੇ ਮੈਂਬਰ ਹੋਣ। ਜੇ ਕੋਈ ਵਿਅਕਤੀ ਰਾਜੇ ਮੰਤਰੀ ਪਰਿਸ਼ਦ ਦਾ ਮੈਂਬਰ ਬਣਨਾ ਚਾਹੁੰਦਾ, ਉਹ ਨਾ ਤਾਂ ਲੋਕ ਸਭਾ ਦਾ ਮੈਂਬਰ ਆ ਨਾ ਰਾਜ ਸਭਾ ਦਾ ਮੈਂਬਰ ਆ, ਉਹਨੂੰ ਮੈਂਬਰ ਬਣਾ ਦਿੱਤਾ ਜਾਊਗਾ, ਮੰਤਰੀ ਪਰਿਸ਼ਦ ਦਾ ਮੈਂਬਰ ਬਣਾ ਦਿੱਤਾ ਜਾਊਗਾ, ਪਰ ਸ਼ਰਤ ਰੱਖੀ ਜਾਊਗੀ ਕਿ 6 ਮਹੀਨੇ ਦੇ ਵਿੱਚ ਜਿਹੜਾ ਹੈਗਾ ਉਹਨੇ ਵੀ ਕਿਸੇ ਵੀ ਸਦਨ ਦੀ ਮੈਂਬਰਸ਼ਿਪ ਆ ਜਿਹੜੀ ਉਹ ਪ੍ਰਵਾਨ ਕਰਨੀ ਹੋਊਗੀ। ਤੇ ਜੇਕਰ ਉਹ ਕਿਸੇ ਸਦਨ ਦਾ ਜਿਹੜਾ ਮੈਂਬਰ ਨਹੀਂ ਬਣਦਾ 6 ਮਹੀਨਿਆਂ ਦੇ ਵਿੱਚ ਵਿੱਚ, ਤਾਂ ਉਹਦੇ ਤੋਂ ਉਹਦੀ ਜਿਹੜੀ ਮੰਤਰੀ ਪਰਿਸ਼ਦ ਵਾਲੀ ਮੈਂਬਰਸ਼ਿਪ ਆ ਉਹ ਖੋਹ ਲਈ ਜਾਊਗੀ। ਜਿਹੜੇ ਵੀ ਉਹ ਕਾਰਜ ਤੇ ਜਿਹੜੇ ਵੀ ਅਹੁਦੇ ਤੇ ਹੋਊਗਾ, ਉਹ ਉਹਦੇ ਤੋਂ ਵਾਪਸ ਲੈ ਲਿਆ ਜਾਊਗਾ, ਠੀਕ ਆ? ਹੁਣ ਰਾਜੇ ਆਪਾਂ ਦੇਖਾਂਗੇ ਕਿ ਮੰਤਰੀ ਪਰਿਸ਼ਦ ਦੇ ਵਿੱਚ ਸ਼ਾਮਲ ਕੀ ਕੀ ਹੁੰਦਾ, ਠੀਕ ਆ? ਇੱਥੇ ਇੱਕ ਚੀਜ਼ ਹੋਰ ਰਹਿ ਗਈ ਰਾਜੇ, 75 ਦੇ 6 ਦੇ ਵਿੱਚ ਇਹਨਾਂ ਦੇ ਮੰਤਰੀਆਂ ਦੇ ਜਿਹੜੇ ਵੇਤਨ ਤੇ ਭੱਤੇ ਉਹਨਾਂ ਬਾਰੇ ਦੱਸਿਆ ਗਿਆ। ਫਿਰ ਰਾਜੇ ਮੰਤਰੀ ਪਰਿਸ਼ਦ ਦੇ ਵਿੱਚ ਕੀ ਹੁੰਦਾ? ਪ੍ਰਧਾਨ ਮੰਤਰੀ ਸ਼ਾਮਲ ਹੁੰਦਾ, ਫਿਰ ਉਸ ਤੋਂ ਬਾਅਦ ਕੈਬਨਿਟ ਮੰਤਰੀ ਹੁੰਦੇ ਆ ਰਾਜੇ। ਇਹ ਲਾਈਨੋਵਾਰ ਇਸੇ ਤਰ੍ਹਾਂ ਹੀ ਹੁੰਦੇ ਰਾਜੇ, ਇਹਨਾਂ ਦੀ ਤਰਤੀਬ ਵੀ ਪੁੱਛ ਸਕਦੇ ਆ ਵੀ ਸਭ ਤੋਂ ਪਹਿਲਾਂ ਸਭ ਤੋਂ ਉੱਚਾ ਅਹੁਦਾ ਪ੍ਰਧਾਨ ਮੰਤਰੀ ਦਾ ਹੁੰਦਾ, ਫਿਰ ਕੈਬਨਿਟ ਮੰਤਰੀ ਹੁੰਦਾ, ਫਿਰ ਉਸ ਤੋਂ ਬਾਅਦ ਰਾਜ ਮੰਤਰੀ ਜਿਹੜੇ ਇੰਡੀਪੈਂਡੈਂਟ ਹੁੰਦੇ ਆ, ਸੁਤੰਤਰ ਹੁੰਦੇ ਆ ਰਾਜੇ, ਫਿਰ ਰਾਜ ਮੰਤਰੀ ਜਿਹੜੇ ਸਹਾਇਕ ਹੁੰਦੇ ਆ ਰਾਜੇ, ਫਿਰ ਡਿਪਟੀ ਉਪ ਮੰਤਰੀ ਹੁੰਦੇ ਆ। ਇਹ ਇਸੇ ਤਰ੍ਹਾਂ ਦੇਖਣੇ ਆ, ਠੀਕ ਆ? ਇਹ ਤਰਤੀਬ ਆ ਇਹਨਾਂ ਦੀ ਰਾਜੇ, ਇਹਨਾਂ ਨੂੰ ਲਾਈਨ ਵਾਰੀ ਦੇਖਣਾ। ਕਈ ਵਾਰੀ ਤਰਤੀਬ ਦੇ ਵਿੱਚ ਵੀ ਕੁਐਸਚਨ ਪੁੱਛ ਸਕਦੇ ਆ ਵੀ ਇਹਨਾਂ ਨੂੰ ਤਰਤੀਬ ਦੇ ਵਿੱਚ ਕਰੋ, ਠੀਕ ਆ? ਤਾਂ ਹੁਣ ਆਪਾਂ ਇਹਨਾਂ ਨੂੰ ਇੱਕ ਇੱਕ ਕਰਕੇ ਵੇਖਾਂਗੇ ਵੀ ਇਹਨਾਂ ਦੇ ਵਿੱਚ ਹੁੰਦਾ ਕੀ ਆ, ਠੀਕ ਆ? ਪ੍ਰਧਾਨ ਮੰਤਰੀ ਰਾਜੇ, ਇਹਦੇ ਬਾਰੇ ਆਪਾਂ ਪੂਰਾ ਡਿਸਕਸ ਕਰ ਚੁੱਕੇ ਹਾਂ ਵੀ ਇਹ ਜਿਹੜਾ ਹੈਗਾ ਅਸਲੀ ਕਾਰਜਪਾਲਿਕਾ ਹੁੰਦੀ ਹੈ, ਗਵਰਨਮੈਂਟ ਆਫ ਹੈੱਡ ਹੁੰਦਾ ਹੈਗਾ, ਹਨਾ? ਇਹਦੇ ਬਾਰੇ ਆਪਾਂ ਸਾਰਾ ਕੁਝ ਕਰ ਚੁੱਕੇ ਹਾਂ। ਮੈਂ ਤਾਂ ਹੀ ਇੱਥੇ ਬਾਰ-ਬਾਰ ਨਹੀਂ ਲਿਖਿਆਗਾ ਵੀ ਜਿਹੜਾ ਪ੍ਰਧਾਨ ਮੰਤਰੀ ਦੀ ਜਿਹੜੀ ਹੈਗੀ ਹੈ ਨਿਯੁਕਤੀ, ਉਹ ਰਾਸ਼ਟਰਪਤੀ ਕਰਦਾ ਹੈਗਾ, ਹਨਾ? ਸਾਰੇ ਮੰਤਰੀ ਹੈ ਜਿਹੜੇ, ਉਹ ਪ੍ਰਧਾਨ ਮੰਤਰੀ ਦੇ ਅਧੀਨ ਹੁੰਦੇ ਹੈਗੇ ਆ, ਸਰਕਾਰ ਦੀਆਂ ਨੀਤੀਆਂ ਦੀ ਅਗਵਾਈ ਕਰਦਾ। ਉਹ ਸਾਰਾ ਕੁਝ ਪ੍ਰਧਾਨ ਮੰਤਰੀ ਦੇ ਵਿੱਚ ਆਪਾਂ ਪੂਰਾ ਪੜ੍ਹ ਚੁੱਕੇ ਹਾਂ ਵੀ ਉਹਦੇ ਕਾਰਜ ਕੀ ਹੁੰਦੇ, ਸਾਰਾ ਕੁਝ ਡਿਟੇਲ 'ਚ। ਉਸ ਤੋਂ ਬਾਅਦ ਆਪਾਂ ਕੈਬਨਿਟ ਮੰਤਰੀ ਤੋਂ ਸ਼ੁਰੂ ਕਰਾਂਗੇ ਰਾਜੇ। ਕੈਬਨਿਟ ਮੰਤਰੀ ਰਾਜੇ, ਕੈਬਨਿਟ ਜਿਹੜਾ ਹੁੰਦਾ ਨਾ, ਉਹ ਮੰਤਰੀ ਮੰਡਲ ਦਾ ਹੀ ਸਬ ਪਾਰਟ ਹੁੰਦਾ ਰਾਜੇ। ਸਭ ਤੋਂ ਛੋਟਾ ਤੇ ਸ਼ਕਤੀਸ਼ਾਲੀ ਗਰੁੱਪ ਹੁੰਦਾ, ਪ੍ਰਧਾਨ ਮੰਤਰੀ ਦੇ ਸਭ ਤੋਂ ਨੇੜੇ ਦਾ ਹੁੰਦਾ, ਜਿਹਦੇ ਵਿੱਚ ਵੱਡੇ ਤੇ ਮਹੱਤਵਪੂਰਨ ਜਿਹੜੇ ਵਿਭਾਗ ਜਾਂ ਅਹੁਦੇ ਜਿਹੜੇ ਉਹ ਸ਼ਾਮਲ ਹੁੰਦੇ ਆ। ਜਿਵੇਂ ਵਿਦੇਸ਼ ਮੰਤਰਾਲਾ ਰਾਜੇ, ਵਿਦੇਸ਼ ਮੰਤਰਾਲੇ ਦਾ ਮੁਖੀ ਕੌਣ ਆ ਆਪਣੇ? ਇਹ ਵੀ ਆਪਾਂ ਧਿਆਨ 'ਚ ਰੱਖਣਾ। ਵਿਦੇਸ਼ ਮੰਤਰਾਲਾ ਜਿਹੜਾ, ਜਿਵੇਂ ਡਾਕਟਰ ਜੈ ਸ਼ੰਕਰ ਆ ਜਿਹੜੇ ਇਹਦੇ ਮੁਖੀ ਆ, ਡਾਕਟਰ ਜੈ ਸ਼ੰਕਰ। ਫਿਰ ਗ੍ਰਹਿ ਮੰਤਰਾਲਾ ਰਾਜੇ, ਗ੍ਰਹਿ ਮੰਤਰਾਲੇ ਦੇ ਮੁਖੀ ਕੌਣ ਆ? ਅਮਿਤ ਸ਼ਾਹ। ਫਿਰ ਰੱਖਿਆ ਮੰਤਰਾਲਾ ਰਾਜੇ, ਇਹਦੇ ਮੁਖੀ ਕੌਣ ਆ? ਰਾਜਨਾਥ। ਫਿਰ ਵਿੱਤ ਮੰਤਰਾਲਾ ਰਾਜੇ, ਵਿੱਤ ਮੰਤਰਾਲੇ ਦੇ ਨਿਰਮਲਾ ਸੀਤਾਰਾਮ, ਆਪਾਂ ਵੇਖਦੇ ਹੁੰਦੇ ਨਾ, ਉਹ ਆਪਣਾ ਬਜਟ ਪੇਸ਼ ਕਰਦੇ ਆ, ਨਿਰਮਲਾ ਸੀਤਾਰਾਮ। ਫਿਰ ਐਜੂਕੇਸ਼ਨ ਡਿਪਾਰਟਮੈਂਟ ਜਿਵੇਂ ਇਹਦੇ ਆ, ਧਰਮਿੰਦਰ ਹੈ ਪ੍ਰਧਾਨ ਆ ਜਿਹੜੇ, ਉਹ ਇਹਦੇ ਮੁਖੀ ਆ, ਧਰਮਿੰਦਰ ਪ੍ਰਧਾਨ। ਵੀ ਯਾਨੀ ਕਿ ਜਿਹੜੇ ਮੇਨ ਮੇਨ ਅਹੁਦੇ ਹੁੰਦੇ ਆ, ਜਿਵੇਂ ਮੈਂ ਤੁਹਾਨੂੰ ਦੱਸਿਆ ਨਾ ਵੀ ਇਹ ਪਿੱਛੇ ਦੱਸ ਕੇ ਆਈ ਆ ਵੀ ਕੈਬ ਜਿਹੜੇ ਰੁਤਬੇ ਹੁੰਦੇ ਆ ਮੇਨ ਮੇਨ, ਉਹ ਜਿਹੜੇ ਇਹਦੇ ਵਿੱਚ ਸ਼ਾਮਲ ਹੁੰਦੇ ਹੈਗੇ ਕੈਬਨਿਟ ਮੰਤਰੀ ਦੇ ਵਿੱਚ। 1978 ਤੱਕ ਰਾਜੇ ਜਿਹੜਾ ਸੰਵਿਧਾਨ ਦੇ ਵਿੱਚ ਕੈਬਨਿਟ ਸ਼ਬਦ ਆ, ਉਹਦਾ ਵਰਣਨ ਨਹੀਂ ਕੀਤਾ ਗਿਆ ਸੀ। 1978 ਤੱਕ ਆਪਣੇ ਸੰਵਿਧਾਨ ਦੇ ਵਿੱਚ ਜਿਹੜਾ ਕੈਬਨਿਟ ਸ਼ਬਦ ਆ ਨਾ, ਉਹਦਾ ਕੋਈ ਵਰਣਨ ਨਹੀਂ ਸੀ, ਕਿਤੇ ਕੋਈ ਚਰਚਾ ਨਹੀਂ ਕੀਤੀ ਗਈ ਸੀਗੀ। ਫਿਰ ਇਹਨੂੰ 44 ਅਮੈਂਡਮੈਂਟ 1978 ਦੇ ਤਹਿਤ ਜੋੜਿਆ ਗਿਆ ਸੀ ਰਾਜੇ, ਆਰਟੀਕਲ 352 ਦੇ ਵਿੱਚ, ਠੀਕ ਹੈ ਨਾ? ਇਹ ਧਿਆਨ 'ਚ ਰੱਖਣਾ, ਕੁਐਸਚਨ ਬਣ ਸਕਦਾ ਕਿ ਜਿਹੜਾ ਹੈਗਾ ਕੈਬਨਿਟ ਸ਼ਬਦ ਆ, ਉਹਦਾ ਵਰਣਨ ਆਪਣੇ ਸੰਵਿਧਾਨ ਦੇ ਵਿੱਚ ਕਿੱਥੇ ਕੀਤਾ ਗਿਆ? ਤਾਂ ਆਰਟੀਕਲ 352 ਦੇ ਵਿੱਚ ਕੀਤਾ ਗਿਆ ਰਾਜੇ ਇਹਨੂੰ, ਤੇ ਇਹਨੂੰ ਜੋੜਿਆ 44 ਅਮੈਂਡਮੈਂਟ 1978 ਦੇ ਤਹਿਤ ਗਿਆ ਗਾ। 1978 ਤੋਂ ਪਹਿਲਾਂ ਰਾਜੇ ਜਿਹੜਾ ਸੰਵਿਧਾਨ ਦੇ ਵਿੱਚ ਕੈਬਨਿਟ ਸ਼ਬਦ ਦਾ ਕੋਈ ਵੀ ਜ਼ਿਕਰ ਨਹੀਂ ਸੀਗਾ। ਤਾਂ ਸਮਝ ਆ ਗਿਆ? ਕੈਬਨਿਟ ਮੰਤਰੀ ਹੁੰਦੇ ਆ ਜਿਹੜੇ ਰਾਜੇ, ਉਹ ਮੰਤਰੀ ਮੰਡਲ ਦਾ ਸਭ ਤੋਂ ਛੋਟਾ ਤੇ ਸ਼ਕਤੀਸ਼ਾਲੀ ਗਰੁੱਪ ਹੁੰਦਾ, ਜਿਹਦੇ ਵਿੱਚ ਵੱਡੇ ਤੇ ਮਹੱਤਵਪੂਰਨ ਵਿਭਾਗ ਸ਼ਾਮਲ ਹੁੰਦੇ ਆ, ਠੀਕ ਹੈ ਨਾ, ਕੈਬਨਿਟ ਦੇ ਵਿੱਚ। ਫਿਰ ਰਾਜੇ ਰਾਜ ਮੰਤਰੀ, ਜਿਹੜੇ ਇੰਡੀਪੈਂਡੈਂਟ ਚਾਰਜ ਹੁੰਦਾ ਜਿਨ੍ਹਾਂ ਦੇ ਕੋਲੇ, ਜਿਹੜੇ ਸੁਤੰਤਰ ਵਿਭਾਗਾਂ ਦੇ ਮੁਖੀ ਹੁੰਦੇ ਆ, ਇਹ ਸਿੱਧੇ ਪ੍ਰਧਾਨ ਮੰਤਰੀ ਨੂੰ ਰਿਪੋਰਟ ਦਿੰਦੇ ਆ। ਕੈਬਨਿਟ ਮੰਤਰੀ ਜਿਹੜੇ ਵਿਚਾਲੇ ਕੈਬਨਿਟ ਆ ਜਾਂਦੀ ਹੈ ਨਾ ਪ੍ਰਧਾਨ ਮੰਤਰੀ ਤੇ ਰਾਜ ਮੰਤਰੀ ਦੇ ਵਿਚਾਲੇ, ਤਾਂ ਉਹਨਾਂ ਨੂੰ ਇਹ ਆਪਣੇ ਉਹਨਾਂ ਦੇ ਅਧੀਨ ਨਹੀਂ ਹੁੰਦੇ, ਉਹਨਾਂ ਨੂੰ ਇਹ ਕੰਮ ਨਹੀਂ ਕਰਦੇ ਵੀ ਆਪਦੀ ਰਿਪੋਰਟ ਨਹੀਂ ਦਿੰਦੇ, ਸਿੱਧਾ ਡਾਇਰੈਕਟ ਹੀ ਜਿਹੜਾ ਹੈਗਾ ਇਹ ਆਪਣੀ ਰਿਪੋਰਟ ਆ ਉਹ ਪ੍ਰਧਾਨ ਮੰਤਰੀ ਨੂੰ ਦਿੰਦੇ ਆ, ਠੀਕ ਆ? ਜਿਵੇਂ ਇਹਦੇ ਵਿੱਚ ਜਿਹੜੇ ਰਾਜੇ ਹੁੰਦਾ ਹੈਗਾ, ਜਿਵੇਂ ਸੈਰ ਸਪਾਟੇ ਵਾਲੇ ਹੋ ਗਏ ਜਾਂ ਖੇਡਾਂ ਨਾਲ ਸੰਬੰਧਿਤ ਹੋ ਗਏ, ਇਸ ਤਰ੍ਹਾਂ ਦੇ ਵਿਭਾਗ ਆ ਜਾਂਦੇ ਹੁੰਦੇ ਆ, ਵੀ ਉਹਨਾਂ ਦਾ ਵੀ ਆਪਦੀ ਰਿਪੋਰਟ ਆ ਜਿਹੜੀ ਉਹਨਾਂ ਨੇ ਡਾਇਰੈਕਟ ਹੀ ਹੈਗੀ ਜਿਹੜੀ ਪ੍ਰਧਾਨ ਮੰਤਰੀ ਨੂੰ ਸੌਂਪਣੀ ਹੁੰਦੀ ਹੈ, ਕੈਬਨਿਟ ਮੰਤਰੀ ਨੂੰ ਨਹੀਂ ਸੌਂਪਣੀ ਹੁੰਦੀ। ਜੇ ਉੱਥੇ ਧਿਆਨ ਰੱਖਣਾ, ਜਿਹਦੇ ਨਾਲ ਇੰਡੀਪੈਂਡੈਂਟ ਚਾਰਜ ਪੁੱਛਿਆ ਲੱਗਿਆ ਹੋਇਆ, ਉਹਨਾਂ ਬਾਰੇ ਦੱਸਣਾ ਹੈ ਵੀ ਉਹ ਕਿਸੇ ਦੇ ਅਧੀਨ ਨਹੀਂ ਹੁੰਦੇਗੇ। ਜਿਹੜੇ ਰਾਜ ਮੰਤਰੀ ਰਾਜੇ ਸਹਾਇਕ ਹੁੰਦੇ ਆ, ਉਹ ਕੈਬਨਿਟ ਮੰਤਰੀ ਦੇ ਅਧੀਨ ਜਾਂ ਸਹਿਯੋਗੀ ਹੁੰਦੇ ਆ, ਭਾਵ ਉਹਨਾਂ ਦਾ ਆਪਣਾ ਕੋਈ ਪੂਰਾ ਵਿਭਾਗ ਨਹੀਂ ਹੁੰਦਾ, ਸਗੋਂ ਜਿਹੜੇ ਖਾਸ-ਖਾਸ ਕੰਮਾਂ ਦੀ ਜਿਹੜੀ ਉਹਨਾਂ ਨੂੰ ਜ਼ਿੰਮੇਵਾਰੀ ਦਿੱਤੀ ਜਾਂਦੀ ਆ, ਖਾਸ-ਖਾਸ ਕੰਮਾਂ ਦੀ ਜਿਹੜੀ ਉਹਨਾਂ ਨੂੰ ਜ਼ਿੰਮੇਵਾਰੀ ਦਿੱਤੀ ਜਾਂਦੀ ਆ। ਜਿਵੇਂ ਰਾਜੇ ਮੰਨ ਲਓ ਵੀ ਜਿਵੇਂ ਇੱਕ ਸਕੂਲ ਹੋ ਗਿਆ, ਸਕੂਲ ਨੂੰ ਇੱਕ ਮੈਨੇਜਮੈਂਟ ਨੇ ਬਣਾਇਆ, ਮੈਨੇਜਮੈਂਟ ਆਪਣੇ ਆਪ ਤਾਂ ਸਾਰੇ ਕਿਤੇ ਜਾ ਨਹੀਂ ਸਕਦੀ। ਉਹਨੇ ਫਿਰ ਕੀ ਕੀਤਾ? ਸਕੂਲ ਦੇ ਵਿੱਚ ਇੱਕ ਪ੍ਰਿੰਸੀਪਲ ਬਣਾਤਾ। ਹੁਣ ਪ੍ਰਿੰਸੀਪਲ ਵੀ ਹਰੇਕ ਕਲਾਸ ਦੇ ਵਿੱਚ ਜਾ ਕੇ ਨਿਗਾਹ ਨਹੀਂ ਰੱਖ ਸਕਦਾ, ਤਾਂ ਪ੍ਰਿੰਸੀਪਲ ਨੇ ਅੱਗੇ ਇੰਚਾਰਜ ਬਣਾਤੀ, ਠੀਕ ਹੈ ਨਾ? ਇਹ ਇੰਚਾਰਜ ਤੱਕ ਆਊਗਾ। ਜਿਵੇਂ ਮੰਨ ਲਓ ਹੁਣ ਜਿਹੜਾ ਹੈਗਾ ਪ੍ਰਧਾਨ ਮੰਤਰੀ, ਉਹਨੇ ਕੈਬਨਿਟ ਮੰਤਰੀ ਨੂੰ ਅਹੁਦਾ ਦਿੱਤਾ, ਕੈਬਨਿਟ ਮੰਤਰੀ ਨੇ ਅੱਗੇ ਜਿਹੜੇ ਉਹ ਆਪਣੇ ਹੋਰ ਮੰਤਰੀਆਂ ਨੂੰ ਨਿਯੁਕਤ ਕਰ ਲਿਆ। ਜਿਵੇਂ ਹੁਣ ਮੰਨ ਲਓ ਆਪਣੇ ਜਿਹੜੇ ਹੈਗੇ ਆ ਰੱਖਿਆ ਵਿਭਾਗ ਆ ਗਏ, ਜਿਹੜੇ ਰੱਖਿਆ ਵਿਭਾਗ ਦੇ ਗ੍ਰਹਿ ਮੰਤਰਾਲਾ ਮੰਨ ਲਓ ਆਪਾਂ ਰੱਖ ਲੈਂਦੇ ਹਾਂ, ਆਪਾਂ ਗ੍ਰਹਿ ਮੰਤਰਾਲਾ, ਗ੍ਰਹਿ ਮੰਤਰਾਲੇ ਦੇ ਜਿਹੜੇ ਮੁਖੀ ਹੈਗੇ ਆ ਉਹ ਆਪਣੇ ਹੈਗੇ ਆ ਆਹ ਅਮਿਤ ਸ਼ਾਹ, ਗ੍ਰਹਿ ਮੰਤਰਾਲਾ ਉਹਦੇ ਮੁਖੀ ਅਮਿਤ ਸ਼ਾਹ ਹੈਗੇ। ਅਮਿਤ ਸ਼ਾਹ ਜਿਵੇਂ ਅੱਗੇ ਮੰਨ ਲਓ ਰਾਜੇ ਆਪਣੇ ਜਿਵੇਂ ਉਹ ਵਿਭਾਗ ਦੇ ਮੁਖੀ ਹੋ ਗਏ, ਗ੍ਰਹਿ ਮੰਤਰਾਲੇ ਵਿਭਾਗ ਦੇ ਮੁਖੀ ਹੋ ਗਏ, ਜਿਹੜੀਆਂ ਉਹ ਅੱਗੇ ਜਿਵੇਂ ਮੰਨ ਲਓ ਗ੍ਰਹਿ ਮੰਤਰਾਲੇ ਦੇ ਅਧੀਨ ਕੀ ਹੁੰਦਾ, ਸੁਰੱਖਿਆ ਏਜੰਸੀਆਂ ਹੁੰਦੀਆਂ ਜਿਹੜੀਆਂ, ਉਹਨਾਂ ਨਾਲ ਸੰਬੰਧਿਤ ਕੰਮ ਕਰਨੇ ਹੁੰਦੇ ਆ, ਜਾਂ ਜਿਹੜੀਆਂ ਸਰਹੱਦੀ ਪ੍ਰਬੰਧ ਹੁੰਦੇ ਉਹਨਾਂ ਨੂੰ ਦੇਖਣਾ ਹੁੰਦਾ, ਜਾਂ ਪੁਲਿਸ ਪ੍ਰਬੰਧ ਹੁੰਦਾ ਜਿਹੜਾ ਉਹਨਾਂ ਨੂੰ ਦੇਖਣਾ ਹੁੰਦਾ, ਤਾਂ ਉਹਨਾਂ ਚੀਜ਼ਾਂ ਵਾਸਤੇ ਉਹਨਾਂ ਨੂੰ ਅਲੱਗ-ਅਲੱਗ ਜਿਹੜੇ ਮੰਤਰੀਆਂ ਨੂੰ ਨਿਯੁਕਤ ਕਰਦਾ, ਤਾਂ ਉਹ ਮੰਤਰੀ ਜਿਹੜੇ ਉਹ ਰਾਜ ਮੰਤਰੀ ਹੁੰਦੇ ਆ। ਠੀਕ ਆ, ਸਮਝ ਆ ਗਈ ਨਾ? ਵੀ ਜਿਵੇਂ ਜਿਹੜਾ ਕੈਬਨਿਟ ਮੰਤਰੀ ਦੇ ਸਹਿਯੋਗੀ ਹੋ ਗਏ, ਕੈਬਨਿਟ ਮੰਤਰੀ ਕੌਣ ਹੋ ਗਿਆ? ਗ੍ਰਹਿ ਮੰਤਰਾਲੇ ਵਿਭਾਗ ਦਾ ਅਮਿਤ ਸ਼ਾਹ ਹੋ ਗਿਆ। ਤੇ ਰਾਜ ਮੰਤਰੀ ਕਿਹੜੇ ਹੋ ਗਏ? ਜਿਹੜੇ ਉਹਦੇ ਅੱਗੇ ਜਿਹੜੇ ਸਹਾਇਕ ਹੋ ਗਏ। ਜਿਵੇਂ ਮੰਨ ਲਓ ਜਿਹੜੇ ਅੱਗੇ ਸੁਰੱਖਿਆ ਏਜੰਸੀਆਂ ਨਾਲ ਸੰਬੰਧਿਤ ਜਿਹੜਾ ਮੰਤਰੀ ਹੋ ਗਿਆ, ਉਹ ਉਹਦਾ ਸਹਾਇਕ ਹੋ ਗਿਆ। ਫਿਰ ਉਸ ਤੋਂ ਬਾਅਦ ਸਰਹੱਦੀ ਪ੍ਰਬੰਧ ਦੇਖਣ ਵਾਲਾ ਹੋ ਗਿਆ, ਉਹ ਉਹਦਾ ਸਹਾਇਕ ਹੋ ਗਿਆ, ਜਾਂ ਪੁਲਿਸ ਪ੍ਰਬੰਧ ਹੋ ਗਿਆ ਵੇਖਣ ਵਾਲਾ ਹੋ ਗਿਆ, ਉਹ ਉਹਦਾ ਸਹਾਇਕ ਹੋ ਗਿਆ, ਯਾਨੀ ਕਿ ਜਿਹੜੇ ਅੱਗੇ ਉਹਨਾਂ ਨੂੰ ਨਿਯੁਕਤ ਕਰਦਾ। ਫਿਰ ਰਾਜੇ ਡਿਪਟੀ ਜਾਂ ਉਪ ਮੰਤਰੀ, ਇਹ ਸਭ ਤੋਂ ਹੇਠਲੇ ਦਰਜੇ ਦੇ ਹੁੰਦੇ ਰਾਜੇ, ਇਹ ਕੈਬਨਿਟ ਤੇ ਰਾਜ ਮੰਤਰੀ ਦੋਵਾਂ ਦੇ ਅਧੀਨ ਹੁੰਦੇ ਆ, ਠੀਕ ਹੈ ਨਾ? ਜਿਵੇਂ ਮੈਂ ਤੁਹਾਨੂੰ ਸਕੂਲ ਵਾਲੀ ਐਗਜ਼ਾਮਪਲ ਦਿੱਤੀ ਸੀ ਵੀ ਇਹ ਮੈਨੇਜਮੈਂਟ ਦੇ ਅਧੀਨ ਵੀ ਹੋ ਗਏ, ਉਸ ਤੋਂ ਬਾਅਦ ਪ੍ਰਿੰਸੀਪਲ ਦੇ ਅਧੀਨ ਵੀ ਹੋ ਗਏ, ਤੇ ਜਿਹੜੇ ਉਹਨਾਂ ਨੇ ਇੰਚਾਰਜ ਬਣਾਏ ਸੀ ਉਹਨਾਂ ਦੇ ਅਧੀਨ ਵੀ ਹੋ ਗਏ। ਜਿਵੇਂ ਇੰਚਾਰਜ ਨੇ ਆਪਦੀ ਰਿਪੋਰਟ ਕਲਾਸ ਦੀ ਦੇਣੀ ਆ, ਤੇ ਜਿਹੜੀ ਕਲਾਸ ਦੀ ਰਿਪੋਰਟ ਇੰਚਾਰਜ ਨੂੰ ਕੌਣ ਦੇਊਗਾ? ਜਿਹੜੇ ਸਾਰੇ ਅਲੱਗ-ਅਲੱਗ ਸਬਜੈਕਟ ਦੇ ਟੀਚਰ ਹੋਣਗੇ ਉਹ ਦੇਣਗੇ। ਉਸ ਤਰ੍ਹਾਂ ਹੁੰਦਾ ਵੀ ਇਹ ਸਭ ਤੋਂ ਹੇਠਾਂ ਹੁੰਦੇ ਆ। ਤਾਂ ਰਾਜੇ ਇਹ ਸੀ ਆਪਣਾ ਅੱਜ ਦਾ ਟੌਪਿਕ, ਜਿਹਦੇ ਵਿੱਚ ਆਪਾਂ ਜਿਹੜਾ ਪ੍ਰਧਾਨ ਮੰਤਰੀ ਦੀਆਂ ਸ਼ਕਤੀਆਂ ਦੇਖੀਆਂ ਤੇ ਪ੍ਰਧਾਨ ਮੰਤਰੀ ਦੀ ਜਿਹੜੀ ਮੰਤਰੀ ਪਰਿਸ਼ਦ ਦੇਖੀ। ਮੈਂ ਆਪਦੇ ਵੱਲੋਂ ਰਾਜੇ ਹਰੇਕ ਚੀਜ਼ ਨੂੰ ਪੂਰਾ ਡੀਪਲੀ ਤੁਹਾਨੂੰ ਸਮਝਾ ਦਿੱਤਾ ਵੀ ਸਭ ਤੋਂ ਜਿਹੜਾ ਹੈਗਾ ਮੇਨ ਪ੍ਰਧਾਨ ਮੰਤਰੀ ਹੋ ਗਿਆ, PM ਹੋ ਗਿਆ। ਫਿਰ ਉਸ ਤੋਂ ਬਾਅਦ ਉਹਦੇ ਨੇੜੇ ਸਭ ਤੋਂ ਕੀ ਹੋ ਗਿਆ? ਕੈਬਨਿਟ ਹੋ ਗਈ। ਫਿਰ ਉਸ ਤੋਂ ਬਾਅਦ ਕਿਹੜੇ ਆ ਗਏ? ਰਾਜ ਮੰਤਰੀ ਆ ਗਏ। ਰਾਜ ਮੰਤਰੀ ਤੋਂ ਬਾਅਦ ਫਿਰ ਉੱਪਰ ਕੀ ਆ ਗਏ? ਜਿਹੜੇ ਰਾਜ ਮੰਤਰੀ ਸਹਾਇਕ ਆ ਉਹ ਆ ਗਏ। ਫਿਰ ਉਦੋਂ ਉੱਪਰ ਕੀ ਆ ਗਏ? ਜਿਹੜੇ ਡਿਪਟੀ ਆ ਗਏ।
ਠੀਕ ਹੈ ਨਾ? ਜਿਹੜਾ ਪ੍ਰਾਈਮ ਮਿਨਿਸਟਰ ਦੇ ਜਿੰਨਾ ਜਿੰਨਾ ਨੇੜੇ ਹੋਊਗਾ, ਉਹਨੂੰ ਓਨੇ ਓਨੇ ਜਿਹੜਾ ਹੈਗਾ ਜ਼ਿਆਦਾ ਅਹੁਦੇ ਵੀ ਵੱਡੇ ਅਹੁਦੇ, ਜਿਹੜੇ ਖਾਸ ਅਹੁਦੇ, ਉਹ ਦਿੱਤੇ ਜਾਣਗੇ। ਜਿਵੇਂ ਸਭ ਤੋਂ ਨੇੜੇ ਕੈਬਨਿਟ ਆ ਗਈ, ਉਹਨੂੰ ਉਦੋਂ ਸਭ ਤੋਂ ਖਾਸ ਅਹੁਦਾ ਮਿਲਿਆ। ਉਸ ਤੋਂ ਨੇੜੇ ਜਿਹੜਾ ਉਸ ਤੋਂ ਬਾਅਦ ਆ ਗਏ ਰਾਜ ਮੰਤਰੀ ਆ ਗਏ, ਜਿਹੜੇ ਵੀ ਇੰਡੀਪੈਂਡੈਂਟ ਹੁੰਦੇ ਆ, ਤਾਂ ਉਹਨਾਂ ਨੂੰ ਜਿਹੜੇ ਖਾਸ ਵਿਭਾਗ ਹੋ ਗਏ ਉਹ ਮਿਲੇ। ਫਿਰ ਉਸ ਤੋਂ ਬਾਅਦ ਰਾਜ ਮੰਤਰੀ ਆ ਗਏ, ਜਿਹੜੇ ਇਕੱਲੇ ਜਿਨ੍ਹਾਂ ਨੇ ਆਪਣਾ ਜਿਹੜੀ ਰਿਪੋਰਟ ਆ ਉਹ ਕੈਬਨਿਟ ਮੰਤਰੀ ਨੂੰ ਤੇ ਪ੍ਰਾਈਮ ਮਿਨਿਸਟਰ ਨੂੰ ਦਿਖਾਉਣੀ ਹੋਊਗੀ। ਫਿਰ ਸਭ ਤੋਂ ਥੱਲੇ ਡਿਪਟੀ ਵਾਲੇ ਆ ਗਏ, ਜਿਨ੍ਹਾਂ ਨੇ ਆਪਣੀ ਰਿਪੋਰਟ ਆ ਜਿਹੜੀ ਰਾਜ ਮੰਤਰੀ ਨੂੰ ਵੀ ਦਿਖਾਉਣੀ ਹੋਊਗੀ, ਕੈਬਨਿਟ ਮੰਤਰੀ ਨੂੰ ਵੀ ਦਿਖਾਉਣੀ ਹੋਊਗੀ ਤੇ ਪ੍ਰਾਈਮ ਮਿਨਿਸਟਰ ਨੂੰ ਵੀ ਦਿਖਾਉਣੀ ਹੋਊਗੀ। ਤਾਂ ਇਹ ਸੀ ਰਾਜੇ ਆਪਣੀ ਕਲਾਸ। ਉਮੀਦ ਕਰਦੀ ਤੁਹਾਨੂੰ ਸਮਝ ਲੱਗਿਆ ਹੋਊਗਾ। ਜੇ ਕਲਾਸ ਵਧੀਆ ਲੱਗੀ ਤਾਂ ਕਲਾਸ ਨੂੰ ਲਾਈਕ ਜ਼ਰੂਰ ਕਰਿਓ, ਅੱਗੇ ਆਪਣੇ ਫਰੈਂਡ ਸਰਕਲ ਦੇ ਵਿੱਚ ਸ਼ੇਅਰ ਜ਼ਰੂਰ ਕਰਿਓ। ਜਿਨ੍ਹਾਂ ਨੇ ਰਾਜੇ ਪਹਿਲੀ ਵਾਰ ਕਲਾਸ ਵੇਖੀ ਆ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਹੋਰ ਕਲਾਸਿਸ ਆ ਜਿਹੜੀ ਉਹ ਵੀ ਵਾਚ ਕਰਿਓ। ਤਾਂ ਮਿਲਦੇ ਆ ਰਾਜੇ ਕੱਲ੍ਹ ਨੂੰ ਅਗਲੀ ਕਲਾਸ ਦੇ ਵਿੱਚ। Thank you.